ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੋ ਜੀ, ਬਾੜੇ 'ਚ ਆਏ ਤੇ ਗੋਹਾ ਗੋਹਾ ਉਤਾਰਨ। ਬਾਜਰਾ ਵੱਢਿਆ ਪਿਆ, ਕੱਲ੍ਹ ਬੋਲਾ ਵੱਢ ਗਿਆ ਸਾਰਾ ਹੀ ਬਾਜਰਾ। ਜਿਹੜਾ ਬੰਦਾ ਰੱਖਿਆ ਉਹਦਾ ਵੱਢੇ ਹੋਇਆ ਉਹ ਤੇ ਵਿਚਾਰੇ ਤੇ ਲੱਦ ਨਹੀਂ ਹੋਇਆ। ਹੁਣ ਲੱਦਣ ਹੋਣ ਲੱਗੇ ਆ, ਟਰਾਲਾ ਖੜਾ ਗਿਆ ਤਾਂ ਬਾਬਾ, ਹੁਣ ਆਉਂਗੇ ਲੱਦਣ, ਫਿਰ ਲੱਦ ਲੁੱਦ ਕੇ ਗਊਸ਼ਾਲਾ ਨੂੰ ਲੈ ਕੇ ਜਾਉਂਗੇ ਉਹ। ਆਹ ਤਾਂ ਚੱਲ ਆਇਆ ਵੀ ਨਿਬੜ ਗਿਆ ਹੁਣ। ਹੁਣ ਨਿਬੜਨੇ ਕਰਕੇ ਉਹ ਹੋ ਜੂ, ਦੁਬਾਰਾ ਬਾੜ ਹੋ ਜਾਊਗੀ ਜਿੰਨੇ ਨੂੰ ਬਰਸੀਨ ਬੀਜਣਾ, ਨਹੀਂ ਫਿਰ ਬਾੜੇ ਪੱਕਦੀ ਜਾਂਦੀ ਸੀ। ਬੰਦੇ ਆਏ ਵੇ ਆ, ਹੋਣੇ ਵਾਲੇ ਆ ਬਸ, ਉਹ ਤੋਂ ਬਾਅਦ ਲੱਦਦੇ ਆ ਹੁਣ ਉਹ, ਲੱਦ ਕੇ ਫਿਰ ਬਾਬੇ ਨੇ ਲੈ ਜਾਣਾ। ਚਲੋ ਦਿਖਾਉਂਦੇ, ਅੱਜ ਥੋੜ੍ਹਾ ਜਿਹਾ ਕੰਮ ਆ, ਰੋਪੜ ਜਾਣਾ, ਉੱਥੇ ਟਾਈਮ ਲੱਗ ਜਾਣਾ 2-3 ਘੰਟੇ। ਮੈਂ ਇਹ ਕਹਿੰਦਾ ਵੀ ਜੇ ਆ ਜਾਂਦੇ ਚੱਲ ਗੈਲ ਹੋ ਕੇ ਦੇਖ ਲੈਂਦੇ ਵੀ ਲੱਦਦੇ, ਪਰ ਹਲੇ ਤੱਕ ਆਏ ਨਹੀਂ ਹੈਗੇ। ਆਉਣੇ ਵਾਲੀ 8, ਕਿੰਨਾ ਕੁ ਟਾਈਮ ਹੋ ਗਿਆ ਹੋਊਗਾ?
7 ਵਜ ਗਏ।
ਬਸ 7 ਵੱਜ ਗਏ, ਆਉਣੇ ਵਾਲੀ ਆ ਬਸ। ਚੱਲ ਦੇਖਦੇ ਆ, ਲੱਦਦੇ ਆ ਫਿਰ। ਉਹ ਟਰਾਲਾ ਖੜਾ ਗਏ ਤੇ ਉਹ ਰਾਤ ਕੱਲ੍ਹ ਇੱਕ ਬੰਦਾ ਆਇਆ ਇੱਧਰ, ਬੋਲਾ ਵੀ ਕੱਲਾ ਤਾਂ ਤਾਰ ਨਹੀਂ ਹੋਇਆ। ਲਿਆ ਬਾਈ ਤਾਰ ਆਪਣੀ ਸੁਜ਼ੂਕੀ ਵੀ, ਉਹ ਟਾਟਾ ਸਫਾਰੀ ਗੋਹੇ ਦੀ ਲੱਦ ਕੇ।
ਘਰੋਂ
ਤਾਰਦੇ ਆ, ਚੱਲ ਚੱਲ। ਲਓ ਜੀ, ਮੋਟਰ ਪਰ ਆਏ ਤੇ ਹੁਣ ਜੀਰੀ ਦੇਖਣ, ਮੈਂ ਕਿਹਾ ਵੀ ਚੱਲ ਜੀਰੀ ਦੇਖੀਏ। ਡੋਡੀ ਡੂਡੀ ਕਿਆ ਕਹਿੰਦੀ ਆ। ਹਲਦੀ ਰੋਗ ਹੈ ਤਾਂ ਹੈਗਾ ਏ, ਪਰ ਆਹੇ ਵੀ ਹੁਣ ਦੇਖਦੇ ਆ, ਸਪਰੇਅ ਕਰਾਉਂਦੇ ਅੱਜ। ਕਾਪਰ ਦੀ ਆਉਂਦੀ ਹੈ ਇੱਕ, ਪਿਓਰ ਕਾਪਰ ਨਹੀਂ, ਉਹ 'ਚ ਮਿਕਸ ਹੁੰਦਾ ਕੁਝ ਹੋਰ, ਉਹ ਕਰਾਉਂਦੇ ਆ। ਕਈ ਵੀਰਾਂ ਨੇ ਕਮੈਂਟ 'ਚ ਦੱਸਿਆ ਤਾਂ ਵੀ ਆਹ ਸਪਰੇਅ ਕਰਾਓ, ਮੈਂ ਕੱਢ ਕੇ ਦੇਖਿਆ, ਉਹ ਸਪਰੇਅ ਵਧੀਆ ਚੀਜ਼ ਆ। ਕੋਈ ਨਹੀਂ, ਉਹੀ ਕਰਦੇ ਆ ਵੀਰ ਸਪਰੇਅ, ਠੀਕ ਆ। ਕਾਪਰ ਵੀ ਆ ਗੈਲ, ਦੂਆ ਸਾਲਟ ਵੀ ਆ। ਪੰਗਾ ਆਹ ਪੈਂਦਾ ਸਾਡੇ ਵੀ ਪਾਣੀ ਚੱਲਦਾ ਰਹਿੰਦਾ। ਹੁਣ ਜੀਰੀ ਇਹ ਪੱਕੀ ਪਈ ਆ, ਗਲਤ ਵੈਰਾਈਟੀ ਲੱਗ ਗਈ ਇਸ ਵਾਰ। ਮੰਨ ਕੇ ਚਲੋ ਚਾਹੇ ਐਂ ਤਾਂ ਵੀ ਚੱਲ ਪਹਿਲੀ ਤਰੀਕ ਦੇ ਗੇੜ ਚ ਆਊਗੀ, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਪਹਿਲੀ ਤਰੀਕ ਕੱਢੂਗੀ, ਕਿਉਂਕਿ ਹਲੇ ਪਾਣੀ ਚੱਲ ਰਿਹਾ। ਦੇਖ ਲਓ, ਇਹ ਹਲੇ ਹਫਤਾ ਚੱਲੀ ਜਾਣਾ। ਆਏਂ ਆ ਵੀ ਚੱਲ 20 ਤਰੀਕ ਤੱਕ ਪਾਣੀ ਸੁੱਕ ਜੂ, ਕੋਈ ਚੱਕਰ ਨਹੀਂ, 15 ਤੱਕ ਵੀ। ਬਸ ਦੁਬਾਰਾ ਮੀਂਹ ਨਾ ਪਵੇ ਹੁਣ, ਜੇ ਦੁਬਾਰਾ ਮੀਂਹ ਪਊਗਾ ਫੇਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਨਹੀਂ ਤਾਂ ਐ ਉਮੀਦ ਆ ਵੀ 15 ਤਰੀਕ ਤੱਕ ਇਹ ਸੁੱਕ ਜੂਗਾ ਪਾਣੀ। ਇੰਨੇ ਦਿਨ ਤੱਕ ਕੱਢਦਾ ਨਹੀਂ ਹੈਗਾ, 2-3 ਦਿਨ ਤੱਕ ਪਾਣੀ ਸੁੱਕ ਜਾਂਦਾ। ਬਾਕੀ ਦੇਖਦੇ ਆ ਹੁਣ। ਜੀਰੀ ਤਾਂ ਆ ਗਈ ਬਹੁਤ ਵਧੀਆ, ਤਕਰੀਬਨ ਅੱਧੀ ਅੱਧੀ ਨਿਸਰਦੀ ਜਾਂਦੀ ਆ ਹਰੇਕ ਡੱਕੇ 'ਚ। ਇਹਦੇ ਵਿੱਚ ਲਓ ਅੱਧੇ ਹੋ ਗਏ, ਇਹਦੇ ਵਿੱਚ ਤਾਂ ਅੱਧੇ ਤੇ ਵੀ ਜ਼ਿਆਦਾ ਹੋ ਗਏ।
ਡੋਡੀ ਹੈ ਕਿਤੇ ਕਿਤੇ, ਆਏਂ ਨਹੀਂ ਹੈਗਾ ਵੀ ਸਾਰੇ ਕਿਧਰੇ ਹੀ ਆ, ਕਿਤੇ ਕਿਤੇ ਹੀ ਆ। ਚਲੋ ਕੋਈ ਨਹੀਂ, ਦੇਖਦੇ ਆ, ਸਪਰੇਅ ਕਰਾਉਂਦੇ ਇੱਕ ਅੱਧੇ ਦਿਨ ਚ। ਕਿਸੇ ਕਿਸੇ 'ਚ ਆ, ਆਏਂ ਨਹੀਂ ਹੈਗਾ ਵੀ ਬਹੁਤੀ ਹੋ ਆ, ਜਿਹੜੇ 'ਚ ਹੈਗੇ ਆ ਫਿਰ ਉਹਦੇ 'ਚ ਦੋ ਤਿੰਨ ਡੱਕੇ ਆ। ਚਲੋ ਕੋਈ ਨਹੀਂ, ਦੇਖਦੇ ਆ ਬਾਕੀ। ਸਭ ਤੋਂ ਬੜਾ ਪੰਗਾ ਆਹੀ ਵੀ ਜਿਹੜਾ ਪਾਣੀ ਆਉਂਦਾ, ਲੰਘ ਜਾਣਾ ਪਾਣੀ ਨੇ ਇੱਕ ਦੋ ਦਿਨ ਆ। ਗੰਨਾ ਵੀ ਜਾਂਦਾ 95 ਛਾਲਾਂ ਮਾਰਦਾ ਹੈ ਨਾ, 18 ਵੀ ਠੀਕ ਹੋ ਗਿਆ ਹੁਣ ਤਾਂ। ਚਲੋ ਠੀਕ ਹੈ ਜੀ, ਚੱਲਦੇ ਗਾਹਾਂ ਮੋਟਰ ਦੇਖਦੇ ਆ ਦੂਜੀ ਜੀਰੀ ਉਧਰ। ਇਹ ਆ ਜੀ 26 ਜੀਰੀ। 26 ਜੀਰੀ ਤਾਂ ਬਹੁਤ ਵਧੀਆ ਖੜੀ ਆ, ਪਰ ਇਹ ਹਲੇ ਪੱਕਣ ਨਹੀਂ ਲੱਗੀ। ਤੇ ਉਹਦੇ ਨਾਲੋਂ ਨਾਲੇ ਸਾਰੀ 8 ਕੁ ਦਿਨ ਲੇਟ ਆ, 8 ਦਿਨ ਕਾਹਨੂੰ, 6-7 ਕੁ ਦਿਨ ਲੇਟ ਆ। ਇਹ ਫੇਰ ਵੀ ਨਹੀਂ ਲੱਗੀ। ਉਹ ਨਾਲੇ ਕਹਿੰਦੇ ਵੀ ਦਿਨ ਵੱਧ ਲੈਂਦੀ ਆ ਕਾਵੇਰੀ 468 26 ਨਾਲੋਂ, ਉਹ ਫੇਰ ਪਹਿਲਾਂ ਪੱਕੀ ਆਈ। ਉਹਦੇ ਨਾਲੋਂ ਤਾਂ ਹਜੇ ਇਹ ਹਰੀ ਖੜੀ ਆ। ਇਹ ਨਹੀਂ ਸਮਝ ਆਉਂਦਾ ਵੀ ਕਾਵੇਰੀ 468 ਕਿੰਨੇ ਦਿਨ ਲੈਂਦੀ ਆ। 26 ਦੇ ਲਓ ਵੀ 26 ਦਾ ਮੰਨ ਕੇ ਚੱਲੋ 115-20 ਕੁ ਦਿਨ ਮਸਾਂ ਹੈ, ਪਰ ਇਹ ਦੇਖ ਲਓ ਵੀ ਹਲੇ 27-28 ਤਰੀਕ ਦੀ ਲੱਗੀ ਵੀ ਆਪਣੀ, 27-28 ਜੂਨ ਦੀ, ਫੇਰ ਵੀ ਇਹ ਹਲੇ ਹਰਿਆਈ ਮਾਰਦੀਆਂ ਨਾ ਵੀ ਹਲੇ ਵੀ ਪਹਿਲੀ ਤਰੀਕ ਤੱਕ ਆਊਗੀ ਆਰਾਮਦਾਰੀ ਗੱਲ। ਉਹਦੀ ਮੈਨੂੰ ਉਮੀਦ ਨਹੀਂ ਹੈਗੀ ਵੀ ਪਹਿਲੀ ਤੱਕ ਆ ਜੂਗੀ ਇਹ ਸਾਰੀ 26 ਪਹਿਲੀ ਤੱਕ ਆਊਗੀ। ਚਲੋ ਬਾਕੀ ਦੇਖਦੇ ਆ ਕਿਆ ਬਣਦਾ, ਪਰ ਉਮੀਦ ਆ ਵੀ ਇਹ 26 ਪਹਿਲੀ ਤੇ ਪਹਿਲਾਂ ਨਹੀਂ ਆਉਂਦੀ, ਉਹਨੇ ਆ ਜਾਣਾ 20-25 ਤਰੀਕ ਤੱਕ। ਇਹ ਬੂਟਿਆਂ 'ਚ 88 ਗੰਨਾ ਜੀ ਆਪਣਾ। ਉਹ ਕਹਿੰਦੇ ਬੂਟਿਆਂ 'ਚ ਵੀ ਗੰਨਾ ਉਹ ਹੁੰਦਾ ਨਹੀਂ ਫਸਲ, ਮੰਨਦੇ ਆ, ਪਰ ਗੰਨਾ ਜਿਹੜਾ ਇਹ ਵਧੀਆ ਹੋ ਜਾਂਦਾ 2 ਸਾਲ ਐਨ। ਹੁਣ ਉਹ ਬਾਹਰ ਤਾਂ ਆ ਵਿੱਚ ਆ, ਵਿੱਚ ਵੀ ਐਨ ਵਧੀਆ ਖੜਾ ਗੰਨਾ। ਆ ਬੂਟੇ ਆਪਣੇ 2 ਸਾਲ ਦੇ ਐਨ ਵਧੀਆ ਹੋਏ ਵੇ ਪੂਰੇ। ਆਏਂ ਆ ਵੀ 88 ਗੰਨਾ ਵਧੀਆ ਹੋ ਜਾਂਦਾ, ਹੋਰ ਨਹੀਂ ਜੇ ਟਾਲ ਵਾਸਤੇ ਹੀ ਨੇ ਐਨ ਹੋ ਜਾਣਾ। ਮਿੱਲ 'ਚ ਤਾਂ ਜੇ ਨਹੀਂ ਜਾਣਾ 88 ਨੇ, ਪਰ ਆਏਂ ਆ ਵੀ ਟਾਲ ਪਰ ਵਧੀਆ ਚਲੀ ਜਾਂਦਾ, ਟਾਲ ਪਰ ਹੀ ਭੇਜ ਦਾਂਗੇ। ਨਹੀਂ ਫਿਰ ਖੇਤ ਵਿਹਲਾ ਛੱਡਣਾ ਪੈਂਦਾ। ਜੇ ਹੁਣ ਗੰਨਾ ਨਹੀਂ ਲਾਉਂਦੇ ਐਤਕੀ ਬਾਜਰਾ ਹੀ ਬੀਜ ਹੋਣਾ ਤਾਂ ਬਾਜਰਾ ਬੂਟਿਆਂ 'ਚ ਇੰਨਾ ਹੁੰਦਾ ਨਹੀਂ ਹੈਗਾ, ਫਿਰ ਵੀ ਫਰਕ ਪੈ ਜਾਂਦਾ। ਜਿਉਂ ਬੂਟੇ ਬੜੇ ਹੋ ਜਾਂਦੇ ਆ ਬਾਜਰੇ ਨਾਲੋਂ ਗੰਨਾ ਇਹ ਆ ਵੀ ਜੜ ਪਹਿਲਾਂ ਲੱਗੀ ਵੀ ਹੁੰਦੀ ਆ, ਉਹੀ ਜੜ ਫੁੱਟਣੀ ਹੁੰਦੀ ਆ। ਬਾਜਰਾ ਨਵੇਂ ਸਿਰੇ ਤੇ ਬੀਜਣਾ, ਉਹ ਤਾਂ ਆਉਂਦਾ, ਪਰ ਉਹ ਗੱਲ ਨਹੀਂ ਬਣਦੀ ਵੀ ਜਿਹੜੀ ਬਾਹਰ ਨਿਰੇ 'ਚ ਆ। ਹੁਣ ਤੁਸੀਂ ਦੇਖਿਆ ਹੀ ਆ, ਹੁਣ ਉਧਰ ਉਹ ਬਾਜਰਾ ਵੱਢਦੇ ਆ, ਹੈਗਾ ਤਾਂ ਹੈਗਾ ਉਹ, ਪਰ ਉਹ ਕੰਮ ਨਹੀਂ ਨਾ ਹੈਗਾ, ਬਰਕਤ ਨਹੀਂ ਹੈਗੀ। ਅੱਧਾ ਕਿਆਰਾ ਵੱਢੇ ਤੇ ਇੱਕ ਦੋ ਦਿਨ ਦੇ ਕੱਖ ਹੁੰਦੇ ਆ। ਫਿਰ ਆਏਂ ਆ ਵੀ ਚੱਲ ਨਾਲੇ ਬੂਟਾ ਚੱਲ ਜਾਂਦਾ। ਹੁਣ ਬੂਟਾ ਤਾਂ ਐਨ ਚੱਲੂਗਾ ਵਧੀਆ, ਚੱਲ ਪਏ, 2 ਸਾਲ ਦੇ ਹੋ ਗਏ, ਐਤਕੀ 2 ਦੇ ਹੋ ਜਾਣਾ ਇਹਨਾਂ ਨੇ। ਇੰਨੇ 'ਚ ਟਾਈਮ ਲੰਘ ਗਿਆ। ਚੱਲ 2 ਸਾਲ ਰਹਿ ਗਏ ਹੋਰ, 2 ਸਾਲ ਗੰਨੇ 'ਚ ਲੰਘ ਗਏ, 2 ਸਾਲ ਹੁਣ ਕਣਕ ਕੁਣਕ ਬੀਜ ਲਾਂਗੇ ਜਾਂ ਕੁਛ ਹੋਰ। ਚਲੋ ਠੀਕ ਆ ਜੀ, ਫਿਰ ਚੱਲਦੇ ਆ ਹੁਣ। ਰੋਪੜ ਜਾਣਾ ਮਾੜਾ ਜਿਹਾ, ਜਾ ਕੇ ਹੋਈਏ ਤਿਆਰ, ਥੋੜ੍ਹਾ ਜਿਹਾ ਪ੍ਰੋਗਰਾਮ ਜਾਏ।
ਮਿਲੋ ਜੀ ਭੋਲੂ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ?
ਠੀਕ ਠਾਕ ਐਨ।
ਠੀਕ ਵੀ ਆ।
ਐਨ ਓਕੇ।
ਬੱਦਲ ਚੜਾਈ ਜਾਂਦਾ।
ਬੱਦਲ ਸਵੇਰੋਂ ਬਹੁਤ ਮੀਂਹ ਪੈ ਲਿਆ।
ਉਰੇ?
ਹੋਰ।
ਮੈਂ ਹੈ ਨਹੀਂ ਤਾਂ ਮੈਂ ਕਰਾਲੀ ਵੀ ਨਹੀਂ ਗਿਆ ਵਾ ਤਾਂ।
ਹਾਂ।
ਉਧਰ ਹੈ ਨਹੀਂ ਤਾਂ।
ਆ ਹੁਣ ਫੇਰ ਦੇਖ ਲੈ ਕਿੱਕਣਾ ਚੜੇ ਇੱਧਰ ਨੂੰ ਆ।
ਹਾਂ, ਜੱਗੇ ਸਟੇਟਸ ਲਾਇਆ ਤਾ ਚੰਡੀਗੜ੍ਹ ਦਾ, ਉੱਥੇ ਬਹੁਤ ਮੀਂਹ ਪਿਆ।
ਹੋ ਗਿਆ।
ਉਹਦਾ ਟਰੱਕ ਖੜਕਿਆ ਸੜਕ ਪਰ।
ਮੀਂਹ ਮੈਂ ਕਹਿੰਦਾ ਉਹ ਭੁੱਲ ਗਿਆ ਮੌਨਸੂਨ, ਹੁਣ ਭੁੱਲ ਗਿਆ, ਆਉਣਾ ਹੀ ਆ ਮੈਨੂੰ ਲੱਗਦੀ।
ਟਾਈਮ ਭੁੱਲ ਗਿਆ ਇਹ ਵੀ ਕਿਹੜਾ ਚੱਲਦਾ, ਕਿਹੜਾ ਨਹੀਂ।
ਉਹੀ ਗੱਲ ਆ।
ਦਿਨ ਭੁੱਲਿਆ ਵਾ ਬੋਲੇ ਹੈ ਨਾ, ਬਾਰਿਸ਼ ਵਾਲਾ। ਭਗਵਾਨ ਭੁੱਲ ਗਿਆ ਵੀ ਕਿਆ ਟਾਈਮ ਹੈ, ਕਿਆ ਨਹੀਂ, ਕੋਈ ਪਤਾ ਨਹੀਂ।
ਕੱਲ ਰੇਹ ਪਵਾਤਾ ਗੰਨੇ ਹੈ।
ਉਹ ਆ ਗਏ ਤੇ ਪਾ ਗਏ, ਕਹਿੰਦੇ ਵਿਹਲੇ ਆ, ਮੈਂ ਕਿਹਾ ਪਾ ਜੋ ਰੇਹ। ਨਾਲੇ ਮੇੜੇ ਉਦਣ ਕਿਹਾ ਜਿੱਦਣ ਮੇੜੇ ਬੰਨੇ ਤੇ ਮੈਂ ਉਦਣੇ ਪਾ ਦਿਓ। ਉਹ ਆਏ ਨਹੀਂ ਉਦਣ।
ਹਾਂ।
ਕੱਲ ਆਏ ਫਿਰ ਸ਼ਾਮ ਨੂੰ, ਕਹਿੰਦੇ ਹੁਣ ਪਾ ਦਿੰਦੇ ਆ। ਮੈਂ ਕਿਹਾ ਚੱਲ ਪਾ ਦੇ ਵੀ ਚੱਲ ਆਏ ਗਏ ਹੁਣ।
ਬਣਾਉਣੇ ਮੈਂ ਵੀ, ਮੈਂ ਕਿਹਾ ਚੱਲ ਬਣਾ।
ਦੁਬਾਰਾ ਹਲੇ?
ਹੈਂ?
ਆਹ।
ਹਾਂ, ਮੈਂ ਕਿਹਾ ਗਿਰੇ ਨਾ ਜਾਵੇ ਜਮੇ, ਇੱਕ ਵਾਰੀ ਹੋਰ ਬਣਾ ਦਿੰਦਾ।
ਨਾ ਫੇਰ ਰੇਹੜੀ ਦੀਆਂ ਕਰਾਤੀਆਂ ਤੈਂ।
ਉਹ ਚੱਲ ਜੋ ਤੇ ਕਿਆ ਹੁਣ ਮੈਂ ਕਿਹੜਾ ਉੱਥੇ ਯਾਰ, ਤੈਨੂੰ ਪਤਾ ਹੀ ਆ ਪੰਮੇ, ਡੰਗਰਾਂ ਡੁੰਗਰਾਂ ਦਾ ਸਾਲਾ ਪਿੱਛਾ ਤੇ ਔਖਾ ਹੋ ਜਾਂਦਾ।
ਨਾਲੇ ਤੈਨੂੰ ਕਿਹਾ ਤਾਂ ਵੀ 100 ਵਾਲੀ ਕਰਾ ਲੈ।
ਚੱਲ ਕੋਈ ਨੀ।
ਐਤਕੀ ਤਾਂ ਉਹਨਾਂ ਨੇ ਮੇਰੀ ਵੀ 100 ਵਾਲੀ ਕਰਾਤੀ, ਰੇਹੜੀ ਦੀ ਕਰਾਉਣੀ ਨਹੀਂ ਦਿੱਤੀ।
ਸਾਰੀਆਂ ਹੀ 100 ਦੀਆਂ ਤੇਰੀਆਂ, ਹੋਰ ਦੀਆਂ ਉਰੇ ਕਿਸੇ ਦੀ ਨਹੀਂ ਹੋਣੀ।
ਬਸ ਤੇਰੀ ਯਾਰ ਵੀਰ ਦੀ ਆ। ਮੰਨੇ ਨਹੀਂ, ਚਾਚਾ ਕਹਿੰਦਾ ਕਰਨੀਆਂ ਨਹੀਂ ਹੈਗੀਆਂ।
ਕਾਲੇ ਦੀ ਵੀ ਬੜੀ ਹੋਣੀ ਆ।
ਕਾਲੇ ਨੇ ਵੀ ਬੜੀਆਂ ਕਰਾਈਆਂ।
ਚੱਲ।
ਛੋਟੀ ਗੱਲ ਕਣਕ ਨਹੀਂ ਬੀਜ ਹੁੰਦੀ, ਹੋਰ ਤਾਂ ਕੁਛ।
ਚੱਲ ਕਣਕ ਨਹੀਂ ਬੀਜੂ, ਮੱਕੀ ਮੁੱਕੀ ਬੀਜ ਲੂੰਗੇ।
ਛੇਤੀ ਵਿਹਲਾ ਨਹੀਂ ਨਾ ਹੁੰਦਾ ਹੈਗਾ। ਬੜੀ ਪਰਚੀ ਕਰਾਏ ਵੀ ਵਿਹਲਾ ਹੋ ਜਾਂਦਾ।
ਅਸਲੇ ਵੀ ਪਤਾ ਨਹੀਂ ਸਾਲਾ ਚੂਹੇ ਦਾ ਖਾਧਾ ਹੋਇਆ ਗੰਨਾ ਸਾਲਾ ਜੰਮਿਆ ਨਹੀਂ ਬਾਹਰ ਕੇ ਉੱਪਰ।
ਨਹੀਂ, ਚੂਹੇ ਦਾ ਖਾਧਾ ਵਾ।
ਹੋਰ ਕਿਆ ਕਰਨਾ?
ਕਾਰਨ ਇਹ ਤਾਂ ਵੀ ਖੇਤ ਬਣਿਆ ਨਹੀਂ ਤਾਂ।
ਖੇਤ ਤਾਂ ਬਹੁਤ ਬਣਾਇਆ।
ਫੇਰ ਉੱਪਰ ਤੇ ਤੈਂ ਸੁਹਾਗਾ ਨਹੀਂ ਮਾਰਿਆ।
ਸੁਹਾਗੇ ਮਾਰ।
ਤੈਂ ਫਿਰ ਉੱਪਰ ਤੇ ਬਾਅਦ ਚ ਸੁਹਾਗਾ ਨਹੀਂ।
ਰੂਟਾਵੀਟਰ ਮਾਰਨਾ ਬਾਹ।
ਅਸਲ ਗਿੱਲ ਜ਼ਿਆਦਾ ਤੀ, ਉਹ ਤੇ ਬਾਅਦ ਤਾਂ ਉੱਪਰ ਫਿਰ ਸੁਹਾਗਾ ਨਹੀਂ ਮਾਰਿਆ।
ਹਾਂ, ਸੁਹਾਗਾ ਜਿਹੜਾ 10 ਦਿਨ ਬਾਅਦ ਮਾਰਿਆ ਉਹ।
ਸੁਹਾਗਾ ਨਹੀਂ ਮਾਰਿਆ, ਜਾਂ ਤਾਂ ਸੁਹਾਗਾ ਮਾਰ ਦਿੰਦਾ।
ਮਿੱਟੀ ਪਾਈ ਤੀ ਨਾ, ਉਹਦੇ ਕਰਕੇ।
ਪੈਰਾਂ 'ਚ ਮਿੱਟੀ ਪਾ ਕੇ ਜਾਂ ਤਾਂ ਪਾਣੀ ਲਾ ਦਿੰਦਾ।
ਹਾਂ, ਸੁਹਾਗਾ ਮਾਰਨਾ ਚਾਹੀਦਾ।
ਜਾਂ ਫਿਰ ਸੁਹਾਗਾ ਮਾਰਦਾ।
ਆਹੀ ਗਲਤੀ ਹੋ ਗਈ।
ਆ ਇਹ ਚੀਜ਼ ਦਾ ਬਹੁਤ ਫਰਕ ਪਿਆ।
ਮੈਂ ਤਾਂ ਕਿਹਾ ਮਾਂ ਸਾਲੇ ਨੂੰ ਵਾਹ ਕੇ ਦੁਬਾਰੇ ਚੰਗੀ ਤਰ੍ਹਾਂ ਹੋਰ ਬੀਜ ਦੂੰਗਾ, ਬੀਜ 95।
ਨਹੀਂ, ਹੁਣ ਧਾਨ ਲਾ।
ਧਾਨ ਨਹੀਂ।
ਕੱਖ ਬਹੁਤ ਹੋਏ ਵੇ ਆ।
ਹਾਂ।
ਹੈਂ?
ਧਾਨ ਲਾਉਣੇ ਹੁਣ ਥੋੜੀ ਨਾ।
ਆਓ ਗਾਹਾਂ ਜੀ।
ਅਗਲੇ
ਗਾਹਾਂ ਜੀਰੀ ਲੱਗਣੀ ਆ, ਗੰਨਾ ਵੱਢ ਕੇ।
ਹਾਂ।
ਕਣਕ ਬੀਜ ਕੇ ਨਹੀਂ, ਫਿਰ ਜੇ ਗੰਨਾ ਵੱਢੂਗਾ ਫਿਰ ਗੰਨਾ ਲੱਗ ਜਾਣਾ।
ਹਾਂ।
ਇਹ ਕਹਿੰਦੇ ਨੂੰ ਕਿਹਾ ਵੀ ਗੰਨਾ ਨਾ ਲਾਈਂ ਦੁਬਾਰਾ, ਵੀ ਜੀ ਕਣਕ ਬੀਜ ਕੇ ਚਾਹੇ ਮੱਕੀ ਲਾ ਕੇ, ਉਸ ਤੋਂ ਬਾਅਦ ਫਿਰ ਜੀਰੀ ਲਾ ਲਈ ਇੱਕ ਵਾਰੀ, ਫੇਰ ਉਹਦੇ ਬਾਅਦ ਕੱਤਕੀ ਬੀਜੀ।
ਆਹੋ, ਇਹ ਤਾਂ।
ਨਾਲੇ ਨਵੇਂ ਬੀਜ ਆਏ ਵੇ ਦੋ, ਦੇਖ ਲਾਂਗੇ।
ਉਹ ਕੱਖ ਹੋਇਆ ਨਹੀਂ, ਪਰ 2 ਸਾਲ ਤਾਂ ਜਮੇ ਹੀ ਕੱਖ ਨਹੀਂ ਰਹੇਗਾ।
ਬੀਜ ਆਇਆ ਵਾ ਇੱਕ 98 ਆਇਆ ਵਾ ਇੱਕ, ਦੋ ਤਾਂ ਪੁਰਾਣੇ ਹੀ ਆ, 14201, 15023 ਆ।
ਕਾਹਦਾ?
ਗੰਨੇ ਦਾ। ਕਹਿੰਦਾ ਲੈ ਜਿਓ ਜੇ ਲੈ ਕੇ ਜਾਣਾ ਥੋੜਾ ਥੋੜਾ। ਮੈਂ ਚੱਲ ਦੇਖ ਲਾਂਗੇ, ਲਿਆਉਂਗੇ।
ਆਹੋ। ਹਾਂ।
ਉਹ ਖੱਤੀ ਬੀਜ ਦੂੰਗੇ।
ਆਹੋ ਯਾਰ, ਖੱਤੀ ਬੀਜ। ਹਾਂ।
ਖੱਤੀ ਬੀਜ ਹੋ ਗਈ, ਗਾਹਾਂ ਨੂੰ 2 ਕਿੱਲੇ ਬੀਜ ਹੋ ਜਾਣੇ।
ਆਰਾਮ ਨਾਲ ਐਨ।
ਤੈਂ ਬੀਜਣੀ, ਤੂੰ ਵੀ ਖੱਤੀ ਬੀਜ ਲਈ।
ਲਿਆਉਂਗੇ, ਬੀਜ ਲੂੰਗੇ।
ਜੇ ਲਿਆਉਣਾ ਬੀਜ।
ਨਾ ਨਾ, ਲਿਆਉਂਗੇ।
ਇੱਕ ਬੀਜ ਤੂੰ ਲਿਆਈ, ਇੱਕ ਮੈਂ ਲਿਆਉਂਗਾ, ਅਲੱਗ ਅਲੱਗ ਲਿਆਉਂਗੇ। ਜਿਹੜਾ ਵਧੀਆ ਰਿਹਾ ਬੀਜ ਲਾਂਗੇ।
ਆਹੋ, ਇਹ ਤਾਂ ਹੈ।
ਆਹ ਚੱਕਰ ਆ।
ਬੰਦਾ ਦੇਖ ਤੂੰ ਜਿੱਕਣਾ ਜਿਹੜੇ
ਮੈਂ ਤਾਂ ਆਪ ਕਹਿੰਦਾ ਵੀ ਇਹਨੇ ਕਰਨਾ ਖਰਾਬ ਆ ਹੁਣ ਇਹਨੇ।
ਉਹ ਤਾਂ ਹੈ, ਉਹ ਦਿਖਦਾ ਹੀ ਆ।
ਤੇ ਗੜਕਦਾ ਫਿਰਦਾ ਨਾ, ਇਹਨੇ ਨੁਕਸਾਨ ਕਰਨਾ, ਇਹਨੇ ਫਾਇਦਾ ਥੋੜ੍ਹਾ ਕਰਨਾ।
ਹਾਂ।
ਪੈਣਾ ਤਾਂ ਨਹੀਂ ਐ ਹੀ ਲੰਘ ਜਾਣਾ।
ਅੱਜ ਫੋਨ ਆਇਆ ਤੇ ਇੱਕ ਬਾਈ ਯਾਦ ਕਰਦਾ ਤਾ ਤੈਨੂੰ।
ਕਿਹਨੂੰ? ਹਾਂ।
ਤੈਨੂੰ ਕਹਿੰਦਾ ਭੋਲੂ ਬਾਈ ਦਾ ਕਿਆ ਹਾਲ ਆ? ਮੈਂ ਠੀਕ।
ਕਰ ਲਾ ਬਾਈ ਦਰਸ਼ਨ। ਮੈਂ ਬਸ ਤੈਨੂੰ ਪਤਾ ਹੀ ਆ। ਕੱਖਾਂ।
ਹਰਮੀਤ ਸਿੰਘ ਲੰਬੜਦਾਰ ਦਾ ਬਾਈ ਦਾ ਨਾਂ, ਪਿੰਡ ਮੋਹਾਲੀ ਕੋਲ ਤੇ ਦਾ।
ਅੱਛਾ।
ਹਰਮੀਤ ਸਿੰਘ ਲੰਬੜਦਾਰ ਦਾ।
ਬਾਈ ਦਾ ਧੰਨਵਾਦ ਜਿਹਨੇ ਯਾਦ ਕਰਿਆ ਸਾਨੂੰ। ਬਹੁਤ ਬਹੁਤ।
ਕਹਿੰਦਾ ਭੋਲੂ ਬਾਈ ਦਿਖਿਆ ਨਹੀਂ, ਮੈਂ ਕੋਈ ਨਹੀਂ ਦਿਖਾ ਦਿੰਦੇ ਭੋਲੂ ਬਾਈ। ਹੋਰ?
ਬਸ ਠੀਕ ਠਾਕ ਆ। ਮੈਂ ਤਾਂ ਇਹੀ ਸੋਚਦਾ ਸੀ ਬਣਾ ਦੇਵਾਂ ਵਿਹੜੇ ਜੀ ਤੇ।
ਬਣਾ ਦੀ, ਬਣਾ ਦੀ,
ਹਾਂ।
ਪਰ ਦੋ ਚਾਰ ਦਿਨ ਅੱਡ ਕੇ ਬਣਾ ਲਈ ਹਲੇ। ਪਤਾ ਕੀ ਗੱਲ ਇਹ ਨਾ, ਬਿਮਾਰੀ ਪੈਣੇ ਕਰਕੇ, ਟੌਪ ਬੋਰਰ ਕਰਕੇ ਵਧਿਆ ਨਹੀਂ ਗੰਨਾ।
ਹੂੰ। ਹੂੰ।
ਜਿਹੜੇ ਗੰਨੇ ਨੂੰ ਬਿਮਾਰੀ ਪੈ ਗਈ, ਰੁਕ ਗਿਆ, ਉਹਦਾ ਆਗ ਵੀ ਬੰਨ ਨਹੀਂ ਹੁੰਦਾ।
ਹੂੰ।
ਹੁਣ ਮੈਂ ਉਧਰ ਬਣਾਇਆ, ਹੁਣ ਦੇਖਦੇ ਸਪਰੇਅ ਕਰਾਉਣੀ, ਬਣਾ ਦੇ, ਸਪਰੇਅ ਕਰਾ ਦੀ ਇੱਕ
ਆਪ ਬਣਾ ਦਿੰਦਾ ਉਹ। ਮੈਂ ਜੀਰੀ ਪਰ ਉੱਥੇ ਪਾਣੀ ਚੱਲਦਾ ਤਾ, ਹੁਣ ਅੱਜ ਮੀਂਹ ਬਹੁਤ ਪੈ ਲਿਆ, ਅੱਜ ਤਾਂ ਬਹੁਤ ਹੀ ਪੈ ਲਿਆ।
ਅੱਜ।
ਹੋਰ ਅੱਜ ਤਾਂ ਅੱਧਾ ਘੰਟਾ ਲਾਇਆ ਹੋਣਾ ਇਹਨੇ।
ਹਾਂ,
ਮੈਂ ਕਹਿੰਦਾ ਹਨੇਰੀਆਂ ਠਾਲਤੀਆਂ ਰੱਖ ਕੇ, ਇੰਨਾ ਮੀਂਹ ਨਾਲੀਆਂ ਗਿਆ ਸੜਕੇ ਭਰੀ ਜਾਵੇ ਪਾਣੀ ਨਾਲ।
ਮੈਂ ਤਾਂ ਦੇਖਿਆ ਨਹੀਂ, ਆਇਆ ਨਹੀਂ ਮੈਂ ਤਾਂ ਹੀ ਮੈਨੂੰ ਇਹ
ਇੰਨਾ ਨਾ ਕਦੇ ਬਰਸਾਤ ਵਿੱਚ ਨਹੀਂ ਪਿਆ ਜਿੰਨਾ ਅੱਜ ਪੈ ਗਿਆ।
ਉਹ ਫਿਰ ਤਾਂ ਉਹ ਪਾਣੀ ਭਰ ਕੇ ਆਇਆ ਨਾ।
ਪਾਣੀ ਤਾਂ ਚੱਲ ਪਈ ਹੋਣੀ ਚਾਹੀਦੀ ਪਰ।
ਪਾਣੀ ਤਾਂ ਕੱਲ ਵੀ ਚੱਲਦਾ ਤਾ।
ਹਾਂ, ਮੈਨੂੰ ਐ ਮੈਂ ਚੱਲ ਹੁਣ ਇੱਕ ਅੱਧੇ ਦਿਨ ਖਾਲੀ ਹੋ ਗਿਆ ਵੀ ਚੱਲ ਸਪਰੇਅ ਮਾਰ ਦੂੰਗਾ ਉੱਥੇ ਡੋਡੀ ਡੋਡੀ ਦੀ।
ਆਏ ਆ ਵੀ ਜੇ ਹੁਣ ਵੀ ਨਾ ਨਿਖਰ ਜਵੇ, 10 ਤਰੀਕ ਤੇ ਬਾਅਦ ਮੀਂਹ ਨਾ ਪਵੇ ਤਾਂ ਧਾਨ ਵੱਢ ਹੋਣੇ, ਨਹੀਂ ਧਾਨ ਵੱਢਣੇ ਔਖੇ ਹੋਣੇ।
ਹਾਂ। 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 ਹਾਂ, ਨਾ ਇਹਦਾ ਨਿਖਰੂਗਾ ਹੀ ਹੁਣ ਤਾਂ।
ਪੱਛੋਂ ਨੇ ਆਏ ਆ ਵੀ ਪਾਣੀ ਫਿਰ ਦਿਨਾਂ 'ਚ ਸੁਕਾ ਦਿੰਦੀ ਆ।
ਪੱਛਮ ਤਾਂ 4 ਦਿਨ ਵਿੱਚ ਸੁਕਾ ਦਿੰਦੀ, ਟੋਭੇ ਸੁਕਾ ਦਿੰਦੀ ਹੈ ਤਾਂ।
ਉਹੀ ਚੱਕਰ ਆ, ਪੱਛੋਂ ਨਹੀਂ ਫਿਰ ਛੱਡਦੀ ਜਿੰਨੇ।
ਹੂੰ। ਉਹ ਆਏ ਦਾ ਮਾੜਾ ਮੋਟਾ ਹੁਣ ਇਹਨੇ ਉਹ ਕਰਨਾ ਹੀ ਤਾਂ ਹੁਣ ਆਏ ਦਾ ਹੁਣ ਆਹ ਹੋਰ ਹਟ ਜਾਣਾ।
ਉਹ ਰੰਗ ਭੰਗ ਤਾਂ ਦਿਖਾਉਣਾ ਹੀ ਆ ਹੁਣ, ਜਿਹੜਾ ਗੜਕ ਦਾ ਕਿਤੇ ਦਾ ਪੈਣਾ ਹੀ ਆ।
ਹਾਂ। ਹਾਂ।
ਆਹ ਚੱਕਰ ਆ।
ਨਾਲੇ ਭਾਦੋਂ ਚੱਲਦਾ ਮੇਰਾ ਖਿਆਲ ਆ ਨਹੀਂ।
ਹੂੰ।
ਭਾਦੋਂ ਹੀ ਅੱਜ 22 23 ਭਾਦੋਂ ਹੋ ਗਈ।
ਹਾਂ।
ਬਾ 16 ਤਰੀਕ ਦੀ ਸੰਗਰਾਂਦ ਆ।
16 ਦੀ ਸੰਗਰਾਂਦ ਹੈ, 13 ਦੀ ਦਸਵੀਂ ਹੈ, 16
ਹੂੰ।
ਹੂੰ।
ਦੀ ਸੰਗਰਾਂਦ ਹੈ।
ਆਹ ਬਸ 10 ਦਿਨ ਰਹਿ ਗਏ ਅੱਜ ਤੇ 6 ਅੱਜ।
ਹਾਂ।
ਅੱਸੂ ਵਿੱਚ ਦਾ ਮੌਸਮ ਦਾ ਬਹੁਤ ਫਰਕ ਪੈ ਜਾਂਦਾ।
ਬੂਟਾ ਉੱਥੇ ਉਰਲੇ ਪਾਸੇ ਮੈਂ ਕਹਿੰਦਾ ਦੋ ਤਿੰਨ ਕਿਆਰੇ ਤੋੜੀਏ ਦੇ ਬੀਜ ਦਿੰਦਾ।
ਉੱਥੇ ਨਾ ਤੋੜੀਆ ਬੀਜ ਲਾ।
ਇਹ ਹੌਰਲੀ ਸਾਈਡ ਜੀ ਨੂੰ ਟਾਈਮ ਹੀ ਆਉਂਦਾ ਨਹੀਂ।
ਹਾਂ ਹਾਂ, ਤੋੜੀਆ ਦਾ ਟਾਈਮ ਆ ਗਿਆ।
ਉਹ ਕਿਆ ਹੁੰਦਾ ਬਾਬੀ?
ਉਹ ਰਾਏ ਦਾ ਭਾਈ ਹੁੰਦਾ ਛੋਟਾ ਬੜਾ,
ਅੱਛਾ।
ਆਲੂ ਨੂੰ ਵੀ ਟੰਗਣੋਂ ਤੇ ਪੈ ਜਾਂਦਾ।
ਜਿਹੜਾ ਆਪਾਂ ਵਾਲ ਘਰਾਂ ਬੀਜਣਾ ਲਿਆਂਦਾ ਉਦਣ, ਉਹ ਬੀਜਣ।
ਹੂੰ।
ਜਾਣੀ ਜੇ ਰਾਇਆ ਰਾਇਆ ਹੀ ਆ, ਰਾਇਆ ਦਾ ਫਿਰ ਥਾਂ ਤੇ ਭਰੀ ਹੋ ਜਾਂਦੀ ਹੈ।
ਨਹੀਂ ਤੇ ਤੋੜੀਆਂ ਆਏ ਆ, ਫਿਰ ਤੋੜੀਆ ਛੇਤੀ ਹੋ ਜਾਂਦਾ। ਇੱਕ ਸਾਗ ਹੋਇਆ ਉਹਦਾ ਰਾਏ ਨੇ ਟਾਈਮ ਲੈਣਾ,
ਹਾਂ। ਉਹ ਇਹ ਤਾਂ ਹੈ।
ਤੂੜੀਆਂ ਨੇ ਇੰਨਾ ਟਾਈਮ ਨਹੀਂ ਨਾ ਲੈਣਾ, ਤੂੜੀਆ ਛੇਤੀ ਹੁੰਦਾ।
ਹਾਂ, ਉਹ ਇਹ ਤਾਂ ਹੈ। ਫੇਰ ਮੈਂ ਕਿਹਾ ਚੱਲ ਇੱਕ ਬੈਟਰੀ ਉਹ ਉਹਦੀ ਹੋ ਗਈ, ਅੱਜ ਜਾ ਕੇ ਆਇਆ ਉਹਦੇ ਕੋਲ।
ਹਾਂ
ਮੈਂ ਉਹ ਤੇਰੀ ਬੈਟਰੀ 6 ਮਹੀਨੇ ਹੋਏ ਆ, 2 ਸਾਲ ਦੀ ਤੇਰੀ ਉਹ ਆ।
ਫਿਰ
ਮੈਂ ਕਿਹਾ ਇੰਨੀ ਛੇਤੀ? ਕਹਿੰਦਾ ਖੜਾ ਹੋਣਾ। ਮੈਂ ਕਿਹਾ ਮੈਂ 1.5-2 ਕਿੱਲੇ ਬਾਏ ਮੀਆਂ ਤਵੀਆਂ ਨਾਲ। ਮੈਂ ਇੱਕ ਤੇ ਚੱਕੀ, ਦੂਜੇ ਫੇਰ ਨੀ ਚੱਕੀ। ਮੈਂ ਕਿਹਾ ਨਾਲੇ ਹੋਰ ਚਾਚੇ ਦੇ ਮੁੰਡਾ, ਮੈਂ ਕਿਹਾ ਉਹਦੀ ਵੀ ਵੇਖਣਾ ਹੀ ਹੈ।
ਫਿਰ ਅੱਜ ਆਇਆ ਤਾਂ
ਕਹਿੰਦਾ ਅੱਛਾ, ਕਹਿੰਦਾ ਫਿਰ ਤੂੰ ਵੀਰ ਬਣ ਕੇ ਛੱਡ ਦੀ ਤੂੰ ਬੈਟਰੀ। ਮੈਂ ਕਿਹਾ ਚੱਲ ਛੱਡ ਜੂੰਗਾ। ਕਹਿੰਦਾ ਫਿਰ ਜੇ ਰੱਖਣ ਜਾਊਂਗਾ ਫਿਰ ਦੇਖ ਕੇ ਆਉਂਗੇ ਐਲਟੀ ਚ।
ਆਪਣੇ ਵਾਲਾ ਵੀ ਨਹੀਂ ਅਜੇ ਸਟਾਰਟ ਹੋਇਆ।
ਉਹ ਕੱਲ ਨੂੰ ਆਦਾ ਤੂੰ ਸਕੂਟਰੀ ਪਰ ਦੋਏ ਰੱਖ ਲਈ ਨੇ, ਮੈਨੂੰ ਸਕੂਟਰੀ ਨੇ ਮੈਂ ਰੱਖਿਆ ਆਊਂਗਾ ਉਹਦੇ ਕੋਲ।
ਆ ਸਾਡੇ ਵਾਲਾ ਵੀ ਨਹੀਂ ਹੁੰਦਾ ਹੈਗਾ। ਸਕੂਟਰੀ ਵੀ ਚੱਲੂਗੇ, ਜਾ ਆਉਂਗੇ ਉਹਦੇ ਕੋਲ,
ਮੈਂ ਜਾਇਆ ਅੱਜ, ਚੱਲੂਗੇ।
ਉਹ ਬੈਟਰੀਆਂ ਲੈ ਕੇ ਜਾ ਆਉਂਗੇ, ਉਹਨੂੰ ਕਹੂੰਗੇ ਚੈੱਕ ਕਰ ਦੋ ਇਹ।
ਹਾਂ, ਉਹ ਕਹਿੰਦਾ ਵੀ ਚੈੱਕ ਕਰਕੇ ਮੈਂ ਫਿਰ ਤੁਹਾਡੇ ਐਲਟੀ ਉਹ ਦੇਖ ਲੂੰਗਾ, ਬੰਦਾ ਭੇਜ ਕੇ।
ਮੈਂ ਤਾਂ ਹੁਣ ਤਾਂ ਸਾਰਾ ਕੰਮ ਕਰਾਇਆ ਉਹਦਾ।
ਤੈਂ ਤਾਂ ਕਰਵਾਇਆ, ਮੈਂ ਵੀ ਤਾਂ ਹੋਇਆ ਹੋਇਆ। ਮੈਂ ਕਿਹਾ 1300 ਰੁਪਇਆ ਮੈਂ ਲਾਇਆ ਉਹਦੇ ਪਰ, ਵੀ ਮੇਰਾ ਕੰਮ ਸਾਰਾ ਕਰਾਇਆ ਹੋਇਆ।
ਹਾਂ
ਮੈਂ ਕਿਹਾ
ਅੱਜ ਵੀ ਨਹੀਂ ਹੋਇਆ ਹੈਗਾ।
ਹਾਂ, ਧੱਕਾ ਲਾ ਕੇ ਕਰਿਆ ਮੈਨੂੰ ਲੱਗਦਾ ਉਹਨਾਂ ਨੇ।
ਫੇਰ ਮੈਂ ਸੋਚਦਾ ਵੀ ਮੇਰਾ ਐਲਟੀ ਨੇ ਜੋ ਕਿਆ
ਮੈਂ ਤਾਂ ਆਪਣੇ ਵਾਲਾ ਮੇਰੇ ਕਰਕੇ ਲੱਗਦਾ, ਉਦਣ ਦਾ ਚਾਬੀ ਨਹੀਂ ਔਨ ਛੱਡੀ ਵੀ ਦੀ ਮੈਂ।
ਉਹ ਸਾਲਾ ਨਵਾਂ ਹੀ, ਮੇਰੀ ਤਾਂ ਸਲਾਹ ਵੀ ਨਵਾਂ ਹੀ ਏਜੰਸੀ ਵਿੱਚੋਂ ਲਿਆ ਕੇ ਬਦਲਦਾ,
ਉਸ ਦਿਨ ਚਾਬੀ ਆਉਣ ਗੱਲ ਇੰਨਾ ਫਰਕ ਨਹੀਂ ਹੁੰਦਾ।
ਫੇਰ ਠੀਕ।
ਏਜੰਸੀ ਵਿੱਚੋਂ ਨਵਾਂ ਹੀ ਲੈ ਕੇ ਰਖਾ ਦੇਵਾਂ ਫਿਰ, ਹੋਰ ਕਿਆ ਕਰਨਾ।
ਚੱਲ ਦੇਖਦੇ ਆ ਕਿਆ ਬਣਦਾ।
ਹਾਂ,
ਨਹੀਂ ਇੰਨੀ ਛੇਤੀ ਤਾਂ ਬੈਟਰੀ ਜਾਣੀ ਨਹੀਂ ਚਾਹੀਦੀ ਯਾਰ, ਮਹੀਨੇ ਵਿੱਚ ਐ ਥੋੜ੍ਹਾ ਵੀ ਜੇ ਮਹੀਨਾ ਖੜ ਗਿਆ।
ਆਹ ਵੀਰ ਦਾ ਟਰੈਕਟਰ ਆ, ਦੇਖ ਲੈ ਖੜਾ ਰਹਿੰਦਾ ਬਾਹਰ ਖੜਦਾ ਏ 3600 ਪਰ ਚਾਹੇ ਮਹੀਨੇ ਬਾਅਦ ਸਲਫ ਮਾਰ ਦੇ ਜਰੇ ਜੀ, ਮਾੜਾ ਜਿਹਾ ਰਾਉਂਡ ਨਹੀਂ ਲੈਂਦਾ, ਦੇਖ ਲੈ ਤੂੰ ਮਾੜਾ ਜਿਹਾ ਵੀ।
ਹਾਂ ਨਾਲੇ ਬਾਹਰ ਕੱਢਦਾ। ਚੱਲ ਕੋਈ ਨਹੀਂ, ਜਾ ਆਉਂਗੇ ਕੱਲ ਨੂੰ।
ਕੱਲ ਨੂੰ ਜਾਣਾ ਪੈਣਾ ਉਹਦੇ ਕੋਲ। ਮੈਂ ਤਾਂ ਜਾਇਆ ਜਾਣੀ ਕੱਲ ਨੂੰ ਬੈਟਰੀਆਂ ਲੈ ਕੇ ਚੱਲੂਗਾ ਸਵੇਰ ਨੂੰ ਕੱਲ ਨੂੰ।
ਆਓ ਬੈਟਰੀ ਲੈ ਚੱਲੂਗੇ, ਖੋਲ ਕੇ ਦਿਖਾ ਆਉਂਗੇ ਉਹਨੂੰ, ਭਾਈ ਦੇਖ ਵੀ ਡਾਊਨ ਆ ਕਿਆ ਏ।
ਹਾਂ, ਨਵੀਆਂ ਬੈਟਰੀਆਂ।
ਨਹੀਂ ਉਹਨੂੰ ਜਾਂਦੇ ਉਹਨੂੰ ਮੈਂ ਇੱਥੇ ਹੀ ਘੇਰੂੰਗਾ, ਉਹ ਗ੍ਰੈਵਿਟੀ ਦਾ ਚੈੱਕ ਕਰ ਜੂੰਗਾ ਉਰੇ।
ਨਹੀਂ, ਮੇਰੀ ਤਾਂ ਹੋਰ ਸਲਾਹ ਸੀ, ਮੇਰੀ ਤੇ ਹੈਗੀ ਸੀ ਆਹ ਦੂਈ ਕਿਆ ਕਹਿੰਦੇ ਜਿਹੜੀ ਸਾਈਡ ਦੀ ਰਖਾਉਣੇ ਦੀ, ਜਿਹੜੀ ਸਾਲੀ ਰੀਜਨਲ ਚੀਜ਼ ਹੈ, ਰੀਜਨਲ ਹੈ ਪੰਮੇ।
ਇੱਕ ਸਾਈਡ। ਨਹੀਂ ਇੱਕ ਸਾਈਡ ਦਾ ਫਰਕ ਹੈ,
ਹਾਂ, ਐ ਤਾਂ ਹੈ ਉਹ ਆ।
ਹੁਣ ਆਪਣੀ ਕਿਹੜਿਆਂ ਦੀ ਰੱਖ ਹੋਈ ਵੀ ਆ?
ਆਪਣੀ ਤਾਂ ਦੇਸੀ ਆਮ ਨਾਰਮਲ, ਇੱਕ ਸਾਈਡ ਦਾ ਤਾਂ ਫਰਕ ਹੈ।
ਆਮ ਸਾਈਡ ਸਾਈਡ ਹੀ ਆ ਬੈਟਰੀ ਜਿਹੜੀ ਰੀਜਨਲ ਹੈ।
ਇੱਕ ਸਾਈਡ ਐਮਆਰਓਨ ਵੀ ਵਧੀਆ, ਉਹ ਕਾਇਆ ਵੀ ਠੀਕ ਆ, ਐਮਆਰਓਨ ਵੀ ਵਧੀਆ।
ਹਾਂ, ਐਮ ਆਰ ਵਧੀਆ ਹੈ ਉਹ। ਹਾਂ, ਵੀ ਐਂ ਇੱਕ ਵਾਰੀ ਲੱਗਦਾ ਚੱਲ ਪੈਸੇ।
ਉਹ ਐਂ ਵੀ ਟੀਕਾ ਮਾੜਾ ਤਕੜਾ ਲੱਗਦਾ ਫਿਰ।
ਲੈ ਹੁਣ ਮੈਂ ਵੀ ਤਾਂ 4000 ਰੁਪਇਆ ਦਿੱਤਾ ਏ, ਬਗੈਰ ਬੈਟਰੀ ਦਿੱਤੀ ਆ।
ਆਹੋ ਉਹ 6000 ਦੀ ਹੋਣੀ ਆ ਇੱਕ ਸਾਈਡ ਦੀ।
ਮੈਂ ਤਾਂ ਫਿਰ ਕਿਹੜੀ ਉਹ ਮੇਰੇ ਖਿਆਲ 5000 ਦੀ ਹੋਊ ਬਸ ਵਿੱਚ ਬੈਟਰੀ ਦੇ ਕੇ।
ਚੱਲ ਕੱਲ੍ਹ ਨੂੰ ਜਾ ਆਉਂਗੇ, ਉਹਨੂੰ ਲੈ ਕੇ ਚੱਲੂਗੇ, ਸਕੂਟਰੀ ਵੀ ਰੱਖ ਲੈ ਜਾਉਂਗੇ ਦੋਹੇ ਬੈਟਰੀਆਂ।
ਹਾਂ,
ਉਹਨੂੰ ਕਹੋਗੇ ਕਰ ਹੀਲਾ ਭਾਈ ਦਾ ਕੋਈ ਦੇਖ।
ਉਹੀ ਗੱਲ ਹੈ, ਔਖਾ ਹੁੰਦਾ।
ਅਜੇ ਤਾਂ ਗੰਨੇ ਦਾ ਸੀਜ਼ਨ ਆਉਣਾ, ਇੱਕ ਸੀਜ਼ਨ ਵੀ ਨਹੀਂ ਲਾਇਆ ਹਲੇ ਤਾਂ।
ਹਾਂ, ਔਖਾ ਏ। ਹਾਂ, ਕਿਆ ਕਰੂਗਾ।
ਹਲੇ ਤਾਂ ਗਾਹਾਂ
ਮੈਂ ਕਿਹਾ ਜੇ ਪੰਪ ਪੁੰਪ
ਹਲ ਤਾਂ ਸਿਆਲਾਂ ਚ ਹੋਣਾ।
ਸਿਆਲਾਂ 'ਚ ਤਾਂ ਬਹੁਤ ਔਖਾ ਹੁੰਦਾ।
ਡਾਊਨ ਹੋਏ ਤਾਂ ਮੈਂ ਨਹੀਂ ਫਿਰ ਪੰਪ ਕਰਾ ਦੇਣਾ, ਪੰਪ ਦਾ ਕਿਆ ਡਾਊਨ ਹੋਣਾ ਯਾਰ।
ਉਹ ਪੰਪ ਦਾ ਸਲਫ ਗਿਆ ਥੋੜਾ ਚਾਲੂਗਾ ਤਾਂ ਯਾਰ।
ਕਈ ਵਾਰੀ ਮੈਂ ਕਿਹਾ ਕਿਆ ਪਤਾ ਹੁਣ।
ਕੱਲ ਮੇਰੇ ਨਾਲ ਘਮਾਉਂਦੇ ਹੀ ਨਹੀਂ ਤਾਂ
ਉਹ ਖੜਨ ਕਰਕੇ ਪਤਾ ਨਹੀਂ ਤਾਂ ਡੈਕ ਡੁੱਕ ਜਿਹਾ ਲਾਇਆ, ਉਹਦੀ ਤਾਰ ਲੱਗੀ ਹੋਈ, ਉਹੀ ਖਿੱਚੀ ਜਾਂਦਾ।
ਤਾਂ ਵੀ ਇੰਨੀ ਥੋੜੀ ਖਿੱਚਣੀ।
ਇਹਦੀ ਸੁੱਚ ਲਾਉਣੀ ਯਾਰ ਮੈਂ ਤਾਂ, ਜਿਹੜੀ ਕੱਟ ਹੋ ਜਾਂਦੀ ਆ ਉਹ ਲਾਉਣੀ ਆ ਐ ਆ।
ਲਵਾ ਲੂੰਗੇ ਉਹ ਵੀ। ਚੱਲ ਕੋਈ ਨਹੀਂ, ਜਾ ਆਉਂਗੇ ਤੇ ਕੋਲ, ਮੈਨੂੰ ਪਤਾ ਜਾ ਆਉਂਗੇ ਤੇ ਕੋਲ ਕੱਲ ਨੂੰ ਲੈ ਚੱਲਾਂਗੇ।
ਹੋਰ ਐਡਾ ਬੜਾ ਸਾਲਾ ਟਰੈਕਟਰ ਆ, ਜਾਂ ਧੱਕਾ ਲਾਉਣਾ ਪੈਂਦਾ ਸ਼ਰਮ ਆਉਂਦੀ ਸਾਲੀ, ਕਿਆ ਕਰੇ।
ਤੇਰੇ ਤਾਂ ਸੌਖਾ ਲੱਗ ਜਾਂਦਾ ਧੱਕਾ, ਸਾਡੇ ਔਖਾ ਲੱਗਦਾ।
ਹਾਂ, ਕਿਆ ਕਰੇ।
ਤੇਰੇ ਤਾਂ ਰੋਡ ਆ ਤੇਰੇ।
ਸਾਡੇ ਤਾਂ ਚੱਲ ਉੱਥੇ ਤੇ ਇੱਕ ਜਣਾ ਧੱਕੇ ਨਾਲ ਹੋ ਜਾਂਦਾ,
ਹੂੰ।
ਹੂੰ
ਪਰ ਸਾਲੀ ਸ਼ਰਮ ਆਉਂਦੀ ਹੈ ਜਾਂ ਧੱਕਾ ਜਿਹਾ ਮਾਰਦੇ ਆ ਅਗਲਾ ਕਹਿੰਦਾ। ਹਾਂ,
ਹੂੰ।
6 ਮਹੀਨੇ ਵੀ ਨਹੀਂ ਹੋਏ ਹੋਣੇ ਜੇ, ਮੈਂ ਕਹਿੰਦਾ 6 ਲਾ ਲਾ ਚੱਲ।
ਨਾ ਸਿਆਲ ਤੇ ਗੰਨੇ ਤੇ ਪਹਿਲਾਂ ਰਖਾਈ ਤੀ ਆਪਾਂ ਨੇ।
ਹਾਂ ਹਾਂ,
ਸਾਲ ਹੋਣੇ ਵਾਲਾ ਆ ਅਗਲੇ ਮਹੀਨੇ।
ਸਾਲ ਹੋਣੇ ਵਾਲਾ।
ਸਾਲ ਹੋਣੇ ਵਾਲਾ, ਗੰਨੇ ਤੇ ਪਹਿਲਾਂ ਰਖਾਈਆਂ।
ਆਹੋ, ਗੰਨੇ ਤੇ ਪਹਿਲਾਂ ਰਖਾਈਆਂ ਸੀ ਸਾਲ। ਕਹਿੰਦਾ ਲੈਣੀ।
ਮੈਂ ਪਹਿਲੇ ਗੇੜੇ ਨੂੰ ਜਿੱਦਣ ਪਹਿਲਾ ਗੇੜਾ ਲੈ ਕੇ ਚੱਲੇ ਉਦੋਂ ਰਖਾਈ ਮੈਂ। ਤੈਂ ਮੇਰੇ ਤੇ ਮੈਨੂੰ ਲੱਗਦੀ ਬਾਅਦ ਰਖਾਈ ਮੇਰੇ ਤੇ।
ਮੈਂ ਤਾਂ ਫਿਰ ਉਹਨੇ ਮੈਨੂੰ ਬੈਟਰੀ ਦੇ ਦਿੱਤੀ ਸੀ, ਹੋਰ ਰੱਖ ਗਿਆ ਦਾ ਉਹ ਖਾਸਾ ਜੇ 10-15 ਦਿਨ ਬਾਅਦ ਮੈਂ ਮੋੜ ਕੇ ਆਇਆ।
ਹਾਂ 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 ਹਾਂ, ਤੂੰ ਮੇਰੇ ਤੇ ਬਾਅਦ ਰਖਾਈ।
ਫਿਰ ਮੈਨੂੰ ਕਹਿੰਦਾ ਇਹ ਲੈ ਲੈ, 1500 ਰੁਪਇਆ ਦੇ ਦੀ।
ਮੈਂ ਜਿੱਦਾਂ ਤੇ ਮਿਲ ਨੂੰ ਲੈ ਕੇ ਚੱਲਿਆ ਉੱਥੇ, ਉਹ ਮੇਰੇ ਕੋਲ ਆਏ ਹੋਇਆ ਉੱਥੇ ਦੇ ਖੇਤ ਸਟਾਰਟ ਹੋ ਗਿਆ, ਟਰਾਲੀ ਕੱਢ ਲਈ ਅਸੀਂ ਭਰੀ ਵੀ ਗੰਨੇ ਦੀ, ਚੜਾਈ 'ਤੇ ਜਾ ਕੇ ਬੰਦ ਹੋ ਗਿਆ, ਮਤਲਬ ਖੜ ਗਿਆ, ਨਿਕਲਿਆ ਨਹੀਂ ਹੈਗਾ, ਚੜਾਈ ਦੀ ਚੜਿਆ ਨਹੀਂ।
ਹੂੰ ਹੂੰ ਹੂੰ
ਮੈਂ ਰੋਕ ਲਿਆ, ਰੋਕ ਕੇ ਜਦ ਮੈਂ ਬੰਦ ਕਰ ਲਿਆ, ਮੈਂ ਗੁਰਪ੍ਰੀਤ ਨੂੰ ਬੁਲਾ ਲਿਆ ਫੋਰਮੈਨ ਨੂੰ, ਮੈਂ ਜਾਂ ਟਰੈਕਟਰ ਲਿਆ।
ਹੂੰ ਹੂੰ
ਉਹ ਕਹਿੰਦਾ ਮੇਰੇ ਨੂੰ ਧੱਕਾ ਲਾਉਣਾ ਪੈਣਾ, ਚੱਲ ਉਹਦੇ ਨੂੰ ਧੱਕਾ ਲਾਇਆ, ਲਿਆਂਦਾ। ਟੋਚਨ ਪਾਉਣ ਲੱਗੇ, ਉਹਦੇ ਵਾਲੀ ਬੈਟਰੀ ਐਂ ਤਾਂ ਵੀ ਉਹਨੇ ਚਾਰਜ ਪਰ ਰੱਖੀ ਵੀ ਤੀ।
ਹੂੰ ਹੂੰ
ਕਹਿੰਦਾ ਵੀ ਚੱਲ ਵੀ ਬਾਅਦ ਚ ਲੈ ਜੂੰਗਾ। ਮੈਂ ਚੱਲ ਕੋਈ ਨਹੀਂ।
ਹੂੰ।
ਜਦ ਧੱਕਾ ਲਾ ਕੇ ਸਟਾਰਟ ਕਰਕੇ ਲਿਆਂਦਾ, ਮੇਰੇ ਵਾਲੀ ਟੋਚਨ ਪਾਉਣ ਲੱਗੇ, ਮੇਰੇ ਵਾਲੀ ਸਲਫੇ ਨਾ ਚੱਕੇ ਉਹ।
ਫੇਰ
ਫਿਰ ਉਹਦੇ ਘਰ ਤੇ ਬੈਟਰੀ ਜਾ ਕੇ ਲਿਆਂਦੀ ਜਿਹੜੀ ਚਾਰਜ ਕਰੀ ਵੀ ਸੀ।
ਤਾਂ ਸਟਾਰਟ ਕਰਿਆ।
ਆਪਣੇ ਨਾਲ ਸਟਾਰਟ ਕਰਿਆ, ਫਿਰ ਉਹਦੇ ਵਾਲੇ ਬੈਟਰੀ ਰੱਖੀ, ਤਾਂ ਟਰੈਕਟਰ ਕੱਢਿਆ।
ਆਹੀ ਆ ਫਿਰ ਆਹੀ ਸਾਲਾ।
ਫਿਰ ਮੈਂ ਦੂਏ ਦਿਨ ਪਰਚੀ ਲੈ ਕੇ ਹੀ ਨਹੀਂ ਗਿਆ। ਮੈਂ ਪਰਚੀ ਬਾਅਦ ਚ ਲੈ ਕੇ ਜਾਊਂਗਾ, ਪਹਿਲਾਂ ਬੈਟਰੀ ਲੈ ਕੇ ਆਵਾਂ।
ਹੂੰ,
ਚੰਗੀ ਭਲੀ ਚੱਲਦੀ ਦੀ ਐ ਤਾਂ ਦੇਖ ਲੈ ਵੀ ਖੇਤ ਚੋਂ ਕੱਢ ਕੇ ਲਿਆਂਦਾ, ਸਾਰਾ ਕੁਝ ਕਰਿਆ।
ਉਹੀ ਮੈਂ। ਹਾਂ, ਨਾਲੇ ਐਂਟਰ ਤਾਂ ਬੈਟਰੀ ਖਾਂਦਾ ਹੀ ਨਹੀਂ ਹੈਗਾ ਇਹ, ਐਂਟਰ ਤਾਂ ਐਂਟਰ ਬਹੁਤ ਫਰਕ ਹੈ।
ਫਰਕ ਆ ਇਹਦਾ। ਡੋਡੀ ਦੀ ਸਪਰੇਅ ਕਰਾਉਣੀ ਯਾਰ,
ਹੁਣ ਆਹ ਮੌਸਮ ਜੇ ਸਾਫ਼ ਹੋਊ ਤਾਂ ਹੁਣ, ਜੇ ਹੁਣ ਇਹ ਜਿਹੇ ਤਾਂ ਕੋਈ ਫਾਇਦਾ ਨਹੀਂ ਹੈਗਾ ਮਾੜੀ।
ਇਹਦੇ ਕਰਕੇ ਤਾਂ ਪੰਗਾ ਪੈਂਦਾ। 5-4 ਘੰਟੇ ਲੰਘ ਜਾਵੇ ਉਹ ਤਾਂ ਹੈ।
ਆਹੋ, ਜਾਣੀ ਧੁੱਪ ਜੀ ਨਿਕਲ ਆਵੇ ਫਿਰ ਤਾਂ ਉਹ ਹੋ ਜੂਗਾ। ਉਹ ਇਹ ਪੈਂਦੀ ਗਰਮੀ ਤੇ ਅਸਲ ਵਿੱਚ, ਜਾਂ ਗਰਮੀ ਹੁੰਦੀ ਹੈ ਨਾ, ਗਰਮੀ ਤੇ ਜ਼ਿਆਦਾ ਪੈਂਦੀ ਹੈ ਅਸਲ ਵਿੱਚ।
ਗਾਲੂ ਕਰਾਉਂਦਾ ਕਿਸੇ ਦਾ। ਗਰਮੀ ਯਾਰ, ਥੱਲੇ ਪਾਣੀ, ਗਰਮੀ ਵੀ ਥੱਲੇ ਪਾਣੀ ਵੀ,
ਹਾਂ, ਉਹ ਫਿਰ ਨਾ ਉਹ ਭਰ ਕੇ ਉਹ ਫਟਦਾ ਹੈ, ਉਹ ਹੁੰਦਾ ਮਤਲਬ।
ਪਾਣੀ ਨਾਲ ਗਰਮੈਸ਼ ਜੀ ਹੋ ਜਾਂਦੀ।
ਹਾਂ, ਸਮਝ ਗਿਆ, ਨਹੀਂ ਤਾਂ ਇਹ
ਪਾਣੀ ਚੱਲਦਾ ਨਾ ਆਪਣੇ ਤਾਂ ਸਾਡੇ ਹੈ ਕਿਤੇ ਕਿਤੇ ਹੀ ਆ, ਬਾਕੀ ਦਾ ਧਾਨ ਯਾਰ ਉਹ ਤਾਂ ਪੱਕੇ ਵੀ ਪੱਕਣੇ ਬਹੁਤ ਲੱਗ ਗਏ ਛੇਤੀ। ਮੈਨੂੰ ਉਹਨਾਂ ਦੀ ਪਹਿਲੀ ਤਰੀਕ ਲੱਗਦੀ ਨਹੀਂ ਹੈਗੀ।
ਬਹੁਤ ਜਦ ਜਦ ਵੀ ਆ ਕੇ ਵਢਾ ਦੇ।
ਉਹ ਕਰੇਗਾ ਜੇ ਪਾਣੀ ਚੱਲਦਾ ਰਿਹਾ,
ਨਹੀਂ ਨਹੀਂ, ਪਾਣੀ ਇੰਨਾ ਤਾਂ ਨਹੀਂ ਚੱਲਦਾ, ਐ ਤਾਂ ਹੋ ਜਾਣਾ, ਇੰਨਾ ਵੀ ਨਹੀਂ ਹੈਗਾ, ਐ ਤਾਂ ਹੋ ਜੂਗਾ।
ਉਹੀ ਤਾਂ ਚੱਕਰ ਆ।
ਮੇਰਾ ਵੀ ਤਾਂ ਨੀਵੀਂ ਜਗ੍ਹਾ ਉੱਪਰ
ਤੇਰੇ ਫੇਰ ਵੀ ਮੇਰੇ ਨਾਲੋਂ ਉੱਚਾ
ਉੱਚਾ ਤਾਂ ਹੈਗਾ, ਪਰ ਪਾਣੀ ਤਾਂ ਚੱਲਦਾ ਸਾਲਾ।
ਪਾਣੀ ਤਾਂ ਚੱਲਦਾ, ਪਰ ਤੇਰੇ ਫਰਕ ਆ ਫੇਰ। ਤੇਰੇ ਜੀਰੀ ਨਾਲੇ ਮੇਰੇ ਨਾਲ ਦੀ ਓ ਲੱਗੀ ਵੀ ਆ, ਤੇਰੇ ਹਲੇ ਪੱਕ ਨਹੀਂ ਰਹੇ।
ਹੂੰ, ਪਤਾ ਨਹੀਂ ਇਹ ਜੱਸੇ ਰਾਂ ਨੇ ਵੀ ਨਾਲੇ ਲਾਈ ਹੈ ਇਹਨਾਂ ਨੇ ਵੀ।
ਜੱਸੇ ਵਾਲੀ ਤਾਂ ਪੱਕੇ।
ਹਾਂ, ਇਹਦੀ ਵੀ ਉਹ ਬੱਲੇ ਨੀਵੀਂ ਓ ਆ ਜਮਾਂ ਹੀ।
ਹਾਂ, ਮੇਰੇ ਨਾਲੇ ਆ ਜਾਣੀ ਉਹ ਵੀ,
ਹਾਂ, ਉਹ ਆ ਜਾਣੀ ਆ ਤਾਂ ਦੋ ਇੱਕ ਅੱਧਾ ਦਿਨ ਆ ਬਸ ਮੌਸਮ ਤੇ ਤਾਂ ਠੀਕ ਹੋ ਜਾਣਾ ਮੌਸਮ।
ਫਿਰ ਤਾਂ ਫਰਕ ਪੈ ਜਾਣਾ।
ਮੌਸਮ ਨੇ ਜੇ ਪੱਛਮ ਚੱਲ ਵੀ ਨਾਲੇ ਠੰਡਾ ਹੋ ਜਾਣਾ ਨਾ, ਊਂ ਵੀ ਠੀਕ ਹੋ ਜਾਣੀ ਨੇ, ਸਮਝ ਗਿਆ। ਫੇਰ ਆਏ ਆ ਜਿੱਦਾਂ ਨਾ ਧੁੱਪ ਪੈਣ ਲੱਗ ਗਈ, ਪੱਛਮ ਚੱਲ ਗਈ, 10 ਦਿਨ ਵਿੱਚ ਆ ਜਾਣੀ ਜੀਰੀਆਂ ਦਾ।
ਅੱਛਾ
ਮੈਨੂੰ ਐ ਦੱਸ,
ਚੱਲ ਆਇਆ, ਮੀਂਹ ਪੈ ਗਿਆ ਅੱਜ, ਬਾਜਰੇ ਨੂੰ ਪਾਣੀ ਲੱਗ ਗਿਆ, ਹੁਣ ਬਾਜਰਾ ਦੁਬਾਰਾ ਫੁੱਟ ਆਊਗਾ, ਨਹੀਂ ਸੁੱਕੇ ਚ ਤਾਂ ਉਹ ਵੀ।
ਉਹਦਾ ਰੇ ਕਰਦੇ
ਮੇਰੀ ਸਲਾਹ ਇਹਨੂੰ ਝਟਪਟ ਮਾਰਾਂ, ਜਿਹੜਾ ਆਦੋ ਵਾਲੇ ਕਾਕੰਡਾ ਸਾਰਾ ਮਰ ਜੂ।
ਝਟਪਟ। ਹਾਂ,
ਬਾਜਰਾ ਤਾਂ 2-4 ਦਿਨ ਲੈ ਲੈਣੇ ਉਹਨੂੰ ਜੰਮਣ ਨੂੰ,
ਆਹੋ ਇਹ ਤਾਂ ਹੈ।
ਉਹਨਾਂ ਦਾ ਹਫਤਾ ਲੈ ਲੈਣਾ।
ਉਧਰ ਘਾਹ ਵੀ ਐਨ ਹੋ ਗਿਆ ਆਪਣਾ।
ਆ ਵੀ ਦਿਖਾਵਾਂਗੇ ਕੋਈ ਨਹੀਂ।
ਨਹੀਂ ਫਿਰ ਸਾਲੀ ਉਹ ਕਰਦੇ ਵਿੱਚੇ ਵਿੱਚ ਗੱਭੇ ਗੱਭੇ ਕਰਦੇ ਪੂਰੀ ਜੀ ਸਪਰੇਅ ਕੱਖ ਦੀ।
ਹੁਣ ਤਾਂ ਵੈਸੇ ਕੱਖ ਗਾਹਾਂ ਹੋਣਾ ਵੀ ਨਹੀਂ ਇੰਨਾ, ਕਿਉਂ ਸਿਆਲ ਆਉਣ ਲੱਗ ਜਾਣਾ ਨਾ ਹੁਣ।
ਹੁਣ ਤਾਂ ਹੈ
ਆਏ ਆ ਵੀ ਮੈਨੂੰ ਬਾੜ ਦੇ ਦੇਵੇ ਇੱਕ ਬਰਸੀਨ ਤੇ ਪੈਣਾ ਉਹ, ਚਾਹੇ ਐਡਾ ਐਡਾ ਕੇ ਹੋ ਜਾਵੇ।
ਬਾਹਰ ਤਾਂ ਉਹਨੇ ਦੇ ਦੇਣੀ ਆ।
ਹਾਂ, ਚਾਹੇ 2-2 3-3 ਫੁੱਟ ਦਾ ਹੀ ਹੋ ਜਾਵੇ, ਐਂ ਵੀ ਬਾੜ ਦੇ ਦੂੰਗਾ ਮੈਂ, ਮੇਰਾ ਬਰਸੀਨ ਤੱਕ ਦਾ ਟਾਈਮ ਲੰਘ ਜੂ। ਜਿੰਨੂੰ ਇੱਧਰ ਖੱਤੀ ਖੁੱਤੀ ਪਾਉਣੀ ਆਪਾਂ ਨੇ ਆਹ।
ਹੂੰ, ਇੱਥੇ ਬੀਜ ਤੇ ਬਥੇਰਾ ਖੜਾ ਹੈ।
ਤੇ ਬਾਜਰਾ ਤਾਂ ਮੇਰੇ ਕੋਲ ਬਥੇਰਾ ਖੜਾ,
ਹਲੇ ਆ ਪਿਆ ਆਪਣਾ।
ਹੂੰ,
ਅਜੇ ਤਾਂ ਆ ਖੜਾ ਸਾਡੇ ਕੋਲ ਮਹੀਨੇ ਦਾ ਬਾਜਰਾ ਤਾਂ।
ਹੂੰ।
ਗੱਗਾ ਕਹਿੰਦਾ ਜਰੀ ਵੱਢ ਲਾ, ਉੱਥੇ ਬਥੇਰੀ ਖੜੀ ਆ।
ਹਾਂ,
ਮੋ ਇੱਧਰ ਹੀ ਨਹੀਂ ਮੁੱਕਦੇ, ਕੱਖ ਤਾਂ ਬਹੁਤ ਆ।
ਮੈਂ ਪਿੱਛੇ ਵੀ ਬੀਜਿਆ ਹੀ ਨਹੀਂ ਹੈਗਾ, ਕੈਂਸਲ ਕਰਤਾ। ਮੈਂ ਕਿਹਾ ਜੇ ਪਿੱਛੇ ਬਾਜਰਾ ਬੀਜਤਾ ਤੇ ਕਣਕ ਲੇਟ ਹੋ ਜਾਣੀ।
ਗਾਹਾਂ ਤਾਂ ਫਿਰ ਚਾਹੇ ਪਰਚੀ ਚ ਗੰਨਾ ਗੁੰਨਾ ਵੀ ਪਈ ਜਾਂਦਾ ਹੁੰਦਾ ਸਿਆਲ ਵਿੱਚ।
ਆ ਗੰਨਾ 88 ਡੰਗਰਾਂ ਨੂੰ ਵੀ ਪਾਉਣਾ ਆਹ, ਥੋੜਾ ਥੋੜਾ ਕਰਕੇ ਤੂੜੀ ਬੰਦ ਆ ਹੁਣ ਮਹੀਨੇ ਤੱਕ।
ਹਾਂ, ਭਾਈ ਇੱਕ ਭਰੀ ਲੈ ਜਾ, ਡੰਗਰਾਂ ਦੀ ਸੁੱਕੀ ਹੋ ਜਾਂਦੀ ਹੈ ਵਿੱਚ।
ਸੁੱਕੀ ਹੋਰ ਕਿਆ, ਲੈਟ ਭੱਜ ਗਈ ਹੋਣੀ ਕੱਦੀ।
ਐ ਆ ਘਰ ਦੀ ਤਾਂ ਨੱਠ ਗਈ ਕਰਦੀ ਜਾਵੇ ਨਾ ਹੈਗੀ ਤੀ ਘਰ ਤਾਂ। ਹਾਂ,
ਮੈਂ ਹਵਾ ਇਹਦੇ ਬਹੁਤ ਛੇਤੀ ਭੱਜਦੀ ਹੈ ਨਾ।
ਯਾਰ ਦਿਨ ਤਾਂ ਬੰਦਾ ਸਾਰਾ ਰਾਤ ਨੂੰ ਔਖੀ ਹੋ ਜਾਂਦੀ ਹੈ। ਚੱਲ ਹਾਂ, ਠੰਡਾ ਮੌਸਮ ਆਏ ਤਾਂ ਜਾਂਦੇ ਹੀ ਚੰਗੇ ਲੱਗਦੇ ਆ ਹੁਣ ਤਾਂ।
ਨਹੀਂ, ਹੁਣ ਤਾਂ ਮੌਸਮ ਦਾ ਫਰਕ ਆ ਅੱਜ ਦਾ। ਚੱਲੀਏ ਫਿਰ, ਮੀਂਹ ਦਾ ਕੋਈ ਪਤਾ ਨਹੀਂ ਕਦ ਆ ਜਾਣਾ ਇਹਨੇ।
ਮੀਂਹ ਤਾਂ ਇੱਧਰ ਆਲੇ ਦੁਆਲੇ ਹੀ ਪੈਂਦਾ ਆਪਣੇ ਤਾਂ, ਫੇਰ ਵੀ ਅੱਜੇ ਲਾ ਗਿਆ ਸਵੇਰੋਂ,
ਹੂੰ।
ਹਾਂ,
ਪਰ ਆਲੇ ਦੁਆਲੇ ਆ ਦੇਖਾ ਰਾਜਪੁਰੇ ਕਿ ਨਹੀਂ ਨੂੰ, ਇੱਧਰ ਨੂੰ ਪਟਿਆਲੇ ਕਿ ਨਹੀਂ ਨੂੰ, ਇੱਧਰ ਨੂੰ ਮੀਂਹ ਬਹੁਤ ਪੈ ਰਿਹਾ।
ਉਹੀ ਕਹਿੰਦਾ ਮੈਂ ਵੀ ਇਹਦਾ ਪਤਾ ਕੋਈ ਨਹੀਂ ਹੈਗਾ।
ਹਾਂ।
ਵੀ ਕਦ ਆ ਜਾਣਾ ਇਹਨੇ। ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਲਿਆਉਂਗਾ ਮੀਂਹ?
ਵਧੀਆ। ਮੀਂਹ ਤਾਂ ਆਉਣਾ ਹੀ ਹੈ, ਧਾਨ ਪੱਕਣ ਲੱਗ ਕੇ ਮੀਂਹ ਨਹੀਂ ਆਉਣਾ ਹੀ ਹੈ ਹੁਣ।
ਹਾਂ, ਮੀਂਹ ਵੀ ਕਹਿੰਦਾ ਵੀ ਬਸ ਹਟਦਾ ਨਹੀਂ ਮੈਂ ਹੁਣ।
ਜਿਹੜਾ ਤੂੰ ਗਿਆ ਫੇਰ ਉੱਠਿਆ ਹੁਣ।
ਆ ਬਾਜਰਾ
ਬਾਜਰਾ ਜੰਮ ਜੂਗਾ, ਮੁਸ਼ਕਲ ਹੈ ਹੁਣ।
ਹੈਂ ਬਾਹਰ ਤਾਂ ਜੰਮਿਆ ਹੋਣਾ, ਲਾਈਨਾਂ ਵਾਲਾ ਨਹੀਂ ਜੰਮਣਾ ਜਿੱਥੇ ਪਾਣੀ ਖੜ ਗਿਆ।
ਇਹ ਜੰਮੇ ਹੋਊਗਾ ਪੰਮੇ। ਚੱਲ ਦੇਖੋ ਜਾਓ, ਕੁਛ ਤਾਂ ਹੋਊਗਾ ਹੀ, ਕੁਛ ਤਾਂ ਹੋਊ।
ਹੂੰ, ਆ ਦੂਆ ਤਾਂ ਜੰਮਿਆ ਹੋਣਾ ਤੇਰਾ, ਆਹ ਤਾਂ ਜੰਮਿਆ ਹੋਣਾ ਉੱਚੀ ਜਗ੍ਹਾ।
ਹੂੰ, ਉੱਚੀ ਜਗ੍ਹਾ।
ਉਹ ਗੱਬੇ ਨੀਵਾਂ ਜਗ੍ਹਾ ਰਹਿ ਗਿਆ, ਉੱਥੇ ਪਾਣੀ ਖੜ ਗਿਆ।
ਸ਼ਾਇਦ ਉਹ ਵੀ ਜੰਮਿਆ ਵੇ, ਕਿਹੜਾ ਉਹ ਹੈ।
ਉਹ ਪਾਣੀ ਖੜਾ ਤੇਰਾ ਹੋਰ ਖੜਾ ਰਹਿਣਾ, ਉਹਨੇ ਜੰਮਣਾ ਨਹੀਂ। ਆਏ ਹੁੰਦਾ ਤੁਰਿਆ ਪਾਉਂਦਾ ਹੋਰ ਗੱਲ ਹੋ ਜਾਂਦੀ ਆ, ਤੁਰਿਆ ਨਹੀਂ ਨਾ ਹੈਗਾ।
ਹੂੰ, ਹਾਂ। ਲੈ ਉਹ ਕਿੱਥੇ ਲਾਉਣਾ ਤਾਂ ਘਾਹ?
ਆ ਗੁੱਡ ਕੇ ਲਾਉਣਾ।
ਗੁੱਡ ਕੀ ਲੱਗੂਗਾ ਹੁਣ।
ਲਾਉਣਾ ਕਿੱਥੇ ਆ?
ਦੇਖ ਕਿਤੇ ਕਿਹੜੀ ਕੈਰੀ ਚਲਾਈਏ ਹੈ।
ਉਹ ਐ ਮੈਂ ਲਾਉਣਾ ਨਹੀਂ, ਮੈਂ ਤਾਂ ਡੇਕ ਲਾ ਲਾ ਵਿਚਾਰੇ ਛਾਵਾਂ ਵਾਲੀ।
ਫਿਰ ਡੀਕ ਢਾਹ ਨੀ ਪਰਲੀ ਸਾਈਡ।
ਉਹ ਮੈਂ ਲਾ ਲਾ ਜਿੰਨਾ ਕੁ ਲਾਉਣਾ। ਹਾਂ, ਉਹ ਸਾਈਡ ਲਾ, ਉਹ ਮੈਂ ਲਾ।
ਫਿਰ ਮਿੱਟੀ ਘੱਟ ਆ ਉੱਥੇ, ਇੱਟਾਂ ਚੱਕਣੀਆਂ ਪੈਣੀਆਂ।
ਕਿਆ?
ਉਧਰ ਮਿੱਟੀ ਪੈਣੀ ਹੈ।
ਦੇਤਾ ਕਿਹੜਾ ਲਿਆਂਦਾ ਇਹਨੇ, ਢੇਰੀ ਕਰਤਾ ਇਹਨੂੰ ਕਿਹਾ ਹੈ, ਖੋਲ ਕੇ ਤਾਂ ਦੇਖ।
ਇਹ ਕਿਹੜੇ ਘੱਟ ਹੋਇਆ, ਮੈਂ ਇੱਕਣੀ ਪੱਟ ਕੇ ਲਿਆਂਦਾ।
ਇਹ ਤਾਂ ਬੱਟੂਆ ਹੈ। ਇਹ ਕਿਹੜਾ ਹੈ? ਕਿਹੜਾ ਘਾਹ ਹੈ? ਘਾਹ ਠੀਕ ਆ ਉਹ।
ਅੱਛਾ, ਤੇਰੀ ਤਾਂ ਕਰ ਦੇਖੀਏ, ਮੜਾ ਜਿਹਾ ਕੱਢਦਾ ਸੀ ਬਾਹਰ,
ਹੂੰ,
ਉੱਥੇ ਲਿਆ ਨੇੜੇ ਨੂੰ।
ਉੱਥੀ ਨੂੰ ਲਿਆ ਜਾ।
ਇੱਕ ਨਹੀਂ ਲਾ ਦੇ ਹੁਣ ਸਣੇ ਡੀਲਾ ਜੀ।
ਲੱਗਣਾ ਸਣਾ ਢੀਲਾ ਹੀ ਆ, ਢੀਲਾ ਥੋੜੋ ਕਿ ਨਿਕਲਣਾ। ਢੀਲਾ ਤਾਂ ਤੇਰਾ ਫੇਰ ਹੋਇਆ ਲੈ।
ਇਹ ਕਿੱਥੇ ਲਿਆ ਤੂੰ?
ਇਹ ਵੀ ਲਿਆਂਦਾ ਨੇ।
ਹਲੇ ਦੇਖ ਕੇ ਲਿਆਉਂਦਾ ਹੋਰ। ਘਾਹ ਤਾਂ ਠੀਕ ਹੈ।
ਲੈ, ਇਹ ਤਾਂ ਹੋਇਆ ਬਈ ਇਹ। ਲੈ ਪੰਮੇ, ਇਹ ਤਾਂ ਮੈਨੂੰ ਪੈਲਸ ਪੂਲਸ ਦਾ ਲੱਗਦਾ ਕਿਸੇ ਦਾ।
ਘਰ ਤੇ ਆਇਆ ਕਿਸੇ ਦੇ ਪੈਲਸ ਨਹੀਂ।
ਬਿਨਾਂ ਕਟਿੰਗ ਤੇ ਆ ਇਹ,
ਹਾਂ,
ਕਟਿੰਗ ਨਹੀਂ ਨਾ ਹੋਈ ਵੀ। ਇਹਨੂੰ ਐਂ ਕਰ ਤੂੰ, ਹੁਣ ਤੂੰ ਸਾਰੇ ਚ ਤਾਂ ਰਹਿਣ ਦੇ ਇਹਨੂੰ ਲਾਉਣ ਨੂੰ। ਤੂੰ ਕਹਿੰਦਾ ਮਿੱਟੀ ਗੇਰਨੀ ਹੈ ਨਾ, ਇਹਨੂੰ ਕਿਤੇ ਵੀ ਇੱਕ ਜਗ੍ਹਾ ਰੱਖ ਦੇ ਐ, ਇੱਕ ਨਹੀਂ ਤੇ ਪਾਣੀ ਸੁੱਟ ਦੇ, ਇਹਨੂੰ ਉੱਥੇ ਹੀ ਹਰਾ ਰਹਿਣਾ।
ਇੱਕ ਜਗ੍ਹਾ ਹੀ ਲਾ ਦੇ।
ਜਿੱਦਾਂ ਮਰਜ਼ੀ ਇਹਨੂੰ ਪੱਟ ਕੇ ਦੁਬਾਰਾ ਜਿੱਥੇ ਮਰਜ਼ੀ ਲਾ ਲਈ।
ਇੱਥੇ ਵੀ ਕਿਆਰੀ ਬਣਾ ਲਾ, ਸਮਝ ਲਾ ਤਾਂ ਇਹ ਜੀ ਲਾ ਕੇ ਪਾਣੀ ਪਾ ਦੇ ਦੋ ਬਾਲਟੀ ਦੇ ਆਲੇ ਦੁਆਲੇ,
ਹਾਂ, ਇੰਨੀ ਕੁ ਜਗ੍ਹਾ ਚ ਲਾ ਦੇ ਇਹਨੂੰ। ਉਹ ਉਧਰ ਜਿੱਥੇ ਵੀ ਤਾਂ ਲਾਉਣਾ ਏ, ਆਪਣਾ ਲੋਟ ਕਰਕੇ ਉਹਨੂੰ ਗੁੱਡ ਕੇ ਬਾਹ ਕੇ, ਜਿੱਕਣਾ ਵੀ ਗੁੱਡ ਕੇ,
ਜਾਂ ਸੈੱਟ ਕਰ ਲਈ, ਸਮਝਿਆ? ਇੱਧਰ ਨਹੀਂ ਤੇਰਾ ਲੋਟ ਆਉਣਾ, ਆਉਣਾ ਉਹ ਘਰੀ ਕੀ ਆ, ਉੱਥੀ ਲੋਟ ਆਉਣਾ। ਇਹ ਤਾਂ ਯਾਰ ਮਹੀਨੇ ਨਹੀਂ ਛੇੜਨੀ ਇਹਨੂੰ ਤੇ
ਪਰ ਉਰੇ ਤੱਕ ਲਾ ਲਈ ਚਾਹੇ ਆਏ ਆਹ ਸਾਰੇ।
ਉਹ ਆਇਓ ਲਾਉਣਾ ਉਰੇ ਮੈਂ।
ਹਾਂ, ਫਿਰ ਤਾਂ ਲੱਗੂਗਾ ਨਾ, ਪਹਿਲਾਂ ਹੁਣ ਲੋਟ ਤਾਂ ਕਰ।
ਵਿਆਹ ਮਾ ਨਹੀਂ ਲਾਉਣਾ।
ਪਰਾਂ ਨੂੰ ਲਾਉਣਾ, ਪਰਾਂ ਹੋਰ ਲੱਗੀ ਜਾਂਦੇ। ਤੂੰ ਕਹੀ ਫੜ ਇਹਨੂੰ ਗੁੱਡ,
ਤੇ ਪਰਾਂ ਢੇਕ ਲਾ ਲਓ, ਇੱਧਰ ਘਾਹ ਲਾ ਲਓ, ਉੱਧਰ ਢੇਕ ਲਾ ਲਓ।
ਉੱਥੇ ਡੇਕ ਲਾ ਦੂੰਗੇ।
ਆਹੋ, ਇੱਧਰ ਘਾਹ ਲਾ ਲਓ।
ਹਾਂ, ਤੂੰ ਕਹੀ ਫੜਾ ਜਾਂ ਗੁੱਡ
ਕਿਆ ਮੈਂ ਜਾਉਣੀ ਆ ਮੈਂ।
ਜਾ।
ਹਾਂ
ਲੈ ਦੇਖ, ਕਹਿੰਦਾ ਗੁੱਡ।
ਦੇਖ ਲੈ।
ਮੁਫਤ ਵਾਲੀ ਮਿਲਣੀ ਤੈਨੂੰ, ਜਿਹੜੀ ਚੀਜ਼ ਕਹਿੰਦੇ ਹੁੰਦੇ ਆ ਹੋ ਮੁਫਤ ਵਾਲੀ
ਹਾਂ,
ਕਿਆ?
ਸਲਾਹ।
ਹਾਂ, ਫਿਰ ਉਹੀ ਤਾਂ ਤੈਨੂੰ ਕਹਿੰਦਾ ਮੈਂ
ਹਾਂ
ਸਲਾਹ ਮੁਫਤ ਵਾਲੀ ਦੇ ਗਿਆ
ਵੀ ਸਲਾਹ ਤਾਂ
ਹਾਂ,
ਤੈਨੂੰ।
ਦੇ ਸਕਦੇ ਤੁਸੀਂ।
ਅਸੀਂ ਤਾਂ ਸਲਾਹ ਦੇ ਸਕਦੇ ਤੈਨੂੰ। ਅੱਛਾ, ਅਸੀਂ ਉਧਰ ਅਸੀਂ ਲਾਇਆ ਤੇਰੇ ਗੈਲ ਹੋ ਕੇ, ਪੁੱਛੀ ਬਾਈ ਨੂੰ।
ਆ ਵੀ ਤਾਂ ਲਵਾਉਣਾ ਹੀ ਪੈਣਾ।
ਆ ਤੇਰਾ ਗੁੱਡਿਆ ਵੀ ਨਹੀਂ ਹੈਗਾ, ਗੁੱਡਣੇ ਵਾਲਾ ਕੰਮ ਨਾ ਨਾ ਕਰ, ਲਵਾ ਅਸੀਂ ਦਊਂਗੇ।
ਗੁੱਡਣੇ ਨੂੰ ਕਿਆ ਲੱਗਣਾ ਇਹਨੂੰ?
ਉਹ ਕਿਤੇ ਹੋਣ ਲੱਗ ਜਾਣਾ ਕਿਤੇ ਗੁੱਡ ਕੇ ਇਹ ਹੱਦ ਉਸਲੀ।
ਕਿਆ ਲੱਗਣਾ ਇਹਨੂੰ ਗੁੱਡਣੇ ਨੂੰ?
ਜਿਹੜਾ ਕੰਮ ਤੈਨੂੰ ਕਿਹਾ ਉਹ ਕਰ ਤੂੰ। ਅਰੇ ਕਿਆਰੀ ਸਵਾਰ ਇਹਨੂੰ ਬਾਹਰ ਸਵਾਰ ਮਾੜੀ।
ਮੇਰੀ ਗੱਲ ਸੁਣ ਲੈ, ਇਹਨੂੰ ਬਾਈ ਕਰਮਜੀਤ, ਇਹਨੂੰ ਉੱਥੇ ਰੱਖ ਦੇ, ਚਾਹੇ 4 ਦਿਨ ਨੂੰ ਲਾ ਲਈ ਤਾਂ ਕੁਝ ਨਹੀਂ ਵਿਗੜਦਾ।
ਉਹ ਮੈਂ ਰੇ ਬਾ ਟਾਈਮ ਹੀ ਨਹੀਂ ਵੀਰੇ।
ਐਤਵਾਰ ਆ ਤਾਂ ਗਿਆ।
ਐਤਵਾਰ ਮੈਂ ਵਿਹਲਾ, ਮੈਂ ਕੱਲ ਨੂੰ ਜਾਣਾ, ਮੈਂ ਤੁਹਾਨੂੰ ਪਰਸੋਂ ਨੂੰ ਸ਼ਾਮ ਨੂੰ ਮਿਲਣਾ।
ਹਾਂ, ਫਰਾਰ ਆ ਤੇਰੇ ਬਾਬੇ ਚੱਲੇ, ਕਹਿੰਦਾ ਪਹਾੜਾਂ ਵੱਲ ਨੂੰ ਬਾਈ।
ਹਾਂ ਹਾਂ, ਖਬਰੇ ਕਿੱਧਰ ਨੂੰ ਲੰਘ ਜਾਣਾ। ਚੱਕਰ ਤਾਂ ਆਹੀ ਆ।
ਹੂੰ
ਜੋਗੀ ਉੱਤਰ ਪਹਾੜੋਂ ਆਏ।
ਹੂੰ ਆ ਜਿਹੜਾ ਗੱਬੇ ਪਾਣੀ ਖੜਾ ਨਾ, ਇਹਨੇ ਬਾਜਰਾ ਖਰਾਬ ਕਰਨਾ।
ਇਹਨੇ ਕੰਮ ਖਰਾਬ ਕਰਨਾ ਬਈ।
ਚਲ ਹੈ ਤਾਂ ਮਾੜਾ ਮੋਟਾ ਹੀ ਹੈ। ਚੱਲ ਜੇ ਹੋ ਗਿਆ ਹੋ ਗਿਆ, ਤਾਂ ਕਿ ਇੱਥੇ ਸਾਲਾ 100 200 ਦਾ ਬੀਏ ਹੈ।
ਕਿੰਨੇ ਦਾ ਦੱਸੀ ਕਰੂੰ ਤਾਂ?
200 ਦਾ ਹੀ ਹੈ, 2 ਕਿਲੋ।
100 ਵਾਲਾ ਤਾਂ
ਹਾਂ, ਹੋਰ ਕਿਤੇ 500 ਵਾਲਾ ਲਿਆਇਆ ਤਾਂ ਇਹ।
350 ਰੁਪਏ ਦਾ ਬੀਜ ਆ।
ਮੈਂ ਕਿਤੇ 600 ਰੁਪਏ ਵਾਲਾ ਕਿਲੋ ਵਾਲਾ ਲਿਆਇਆ।
600 ਵਾਲਾ 150 ਦਾ ਤਾਂ ਪਿਆ ਜਿਹੜਾ ਵਿੱਚ ਪਾਇਆ, 200 ਦਾ ਲੱਗ ਲੈਂਦਾ ਤਾਂ 350 ਦਾ ਬੀਜ।
ਹਾਂ ਹਾਂ,
ਫਿਰ 200-300 ਦਾ ਟਰੈਕਟਰ ਨੇ ਤੇਲ ਖਾਦਾ ਹੋਣਾ।
ਵੱਧ ਖਾ ਗਿਆ ਤੇਲ ਤੂੰ।
ਟਰੈਕਟਰ ਬੜਾ ਭਾਈ, ਤੇਲ ਦਾ ਖਾਣਾ ਹੀ ਉਹਨੇ। ਅੱਜ ਕਿੱਧਰ ਆ ਉਹ
ਅੱਜ ਬੇਲੇ ਨੂੰ ਗਿਆ ਵਿਆ।
ਟਰੈਕਟਰ ਸਰਵਾਉਣ ਉਹ ਡੈਕ ਆ ਤੇਰੇ ਸ਼ਾਮ ਨੂੰ ਡੀਬੀ
ਹੂੰ ਹੂੰ ਤੂੰ ਕਿਆ ਖਾਧੀ ਆ? ਲਿਆ ਮੈਨੂੰ ਵੀ ਦੇ ਦੇ ਭੋਰਾ, ਖੰਘ ਹੋਈ ਵੀ ਨਾਲੇ ਦੇ ਦੇ।
ਤੈਂ ਕਰੀ ਹੋਣੀ, ਇਹਨੂੰ ਵੀ ਤਾਂ ਖੰਘ ਹੋਰ ਗਿਆ।
ਨਾ ਮੈਨੂੰ ਤਾਂ ਇਹਨੂੰ ਥੋੜਾ ਹੋਈ ਵੀ ਆ, ਮੈਨੂੰ ਹੋਈ ਵੀ ਆ।
ਅੱਛਾ ਤੈਨੂੰ, ਮੈਂ ਕਿਤੇ ਇਹਨੂੰ ਵੀ ਕਰਤੀ ਤੈਂ।
ਲੈ ਲੈ, ਹੈ ਨਹੀਂ
ਮੁੱਕ ਗਿਆ
ਹੈਗਾ ਇਹ ਥੋੜਾ ਤੋੜ ਕੇ ਤੋੜ ਕੇ ਦਊਗੀ।
ਕਹਿ, ਮੁੱਕ ਗਿਆ ਨਾ, ਮੁੱਕ ਗਿਆ,
ਦੇ ਦੇ ਪੈਕਟਾਂ ਗਈ ਮੈਂ ਪੈਕਟ, ਫਿਰ ਮੈਂ ਦਊਂਗਾ ਕੱਢ ਕੇ।
ਮੁੱਕ ਗਿਆ।
ਇਹ ਤਾਂ ਹੱਥੇ ਫਸ ਗਿਆ ਲਿਫਾਫੇ ਤੇਰਾ।
ਆ ਦੇ ਥੈਲੀਆਂ ਭਰ ਕੇ ਰੱਖੀਆਂ ਵੀਆਂ ਹਲੇ। ਉਹ ਆ ਨਹੀਂ ਹਲੇ ਕੰਡੇ ਲਾਈਆਂ।
ਕਿਹੜੀ ਆ?
ਹਾਂ।
ਬਸ ਕੰਮ ਇਹ ਜਿਹੀ ਹੈ, ਤੱਤ ਪੜੱਤ ਵਾਲਾ ਕੰਮ ਹੈ ਇੱਥੇ।
ਲੈ ਉਹਦੇ ਗੁੱਟਤਾ ਇਹਨੇ।
ਇਹਨੇ ਤਾਂ ਹੁਣ ਗੁੱਡਣਾ ਸ਼ਾਮ ਸਾਈ ਵਿਹਲਾ ਹੀ ਹੁੰਦਾ ਸਾਰੀ ਦਿਹਾੜੀ, ਜੋਰ ਲਾ ਲੂ ਹੁਣ ਤਾਂ ਆ ਗਿਆ।
ਦੇਖ ਲੈ ਕਰਮ ਜੀ ਭਾਈ।
ਆ ਫਿਰ ਵਿਹਲਾ ਹੀ ਹੈ।
ਡਾਕਟਰ ਸਾਹਿਬ ਵਿਹਲੇ ਹੁੰਦੇ ਆ ਹੈ।
ਹੋਰ ਕੀ।
ਦੇਖ ਲੈ, ਡਾਕਟਰੀ ਦਾ ਸਭ ਤੋਂ ਔਖਾ ਕੰਮ ਆ। ਤੇਰੇ ਵਰਗਾ ਕਹਿੰਦਾ ਪਤਾ ਕਿਆ ਹੁੰਦਾ, ਆਹ ਚੀਜ਼ ਦੁਖਦੀ ਆ, ਪਤਾ ਲੱਗਦਾ ਨਹੀਂ ਦੁਖਦਾ ਕਿਆ ਹੁੰਦਾ ਗਾ ਕਰਮਜੀਤ। ਇੱਥੇ ਤੇ ਦਰਦ ਹੋ ਗਿਆ, ਇੱਥੇ ਤੱਕ ਜਾਂਦਾ, ਲੱਭੀ ਜਾਓ ਕਿ ਕਿੱਥੇ ਤੇ ਕਿਆ ਦਰਦ ਹੁੰਦਾ।
ਉਹ ਆ ਮਿੱਟੀ ਸਾਲੀ ਭੁਰਭੁਰੀ ਹੈ, ਮਿੱਟੀ ਭੁਰਭੁਰੀ ਹੈ ਹੋਰ।
ਮਿੱਟੀ ਵਧੀਆ ਇਹ। ਹਾਂ,
ਮਿੱਟੀ ਭੁਰਭੁਰੀ ਹੈ,
ਮਿੱਟੀ ਦਾ ਕੋਈ ਚੱਕਰ ਨਹੀਂ ਹੈਗਾ, ਮਿੱਟੀ ਬਹੁਤ ਵਧੀਆ। ਨਾ ਦੇਖ ਲੈ, ਨਾਲੇ ਖੰਘ ਹੋਈ ਵੀ ਆ ਦਾਦੂ ਕਾ।
ਪਾਣੀ ਵੀ ਰਹੀ ਹੈ ਨਾਲ।
ਉਹ ਬੁਲਦ ਕਿੱਧਰ ਨੂੰ ਲੰਘ ਗਿਆ? ਤਾਊ ਦਾ ਬੁਲਦ
ਥੋੜੇ ਰਾਤ ਪਾਉਣ ਤੋਂ ਥੋੜਾ ਇਹ ਇੱਕ ਨਹੀਂ ਕਰਦਾ ਇਹ।
ਚਰੀ 'ਚ ਵੜ ਗਿਆ।
ਨਾਲੇ ਭਲਾ ਚੰਗਾ ਉਹ ਹੈ ਰਸਤਾ ਹੈ। ਬਾਈ ਬਾਲ ਨੂੰ ਤੁਰਨ ਨਹੀਂ ਹੁੰਦਾ ਸਾਲੇ ਨੂੰ।
ਹਾਂ, ਪੁੱਠੇ ਸਿੱਧੇ ਪਾਸੇ ਨੂੰ ਜਾਊ।
ਤੇ ਪੁੱਠੇ ਦੇ ਸੁੱਕੇ ਨੂੰ ਜਾਉਂਗੇ ਸਾਲੇ।
ਹੈ ਕਰਮਜੀਤ, ਮੇਰੇ ਬਹੁਤ ਵਧੀਆ ਚੱਲਿਆ ਆਹ, ਤੇਰੇ ਵੀ ਚੱਲ ਪਿਆ ਨਾ।
ਚੱਲ ਪਿਆ ਹੁਣ, ਉਹ ਵੀ ਚੱਲੂਗਾ ਇਹ।
ਉਹੀ ਕਹਿੰਦਾ ਮੈਂ, ਆ ਦੇ ਕਿੱਕਣਾ ਵੱਧਦਾ ਜਾਂਦਾ ਦੋਲੇ ਨੂੰ ਲੈ।
ਹੋਰ
ਆ ਦੇ
ਚੱਲ ਪਿਆ ਪੂਰਾ ਇਹ।
ਇਹ ਤਾਂ ਭੋਲੂ ਦੇ ਗਾਣੇ ਕਹਿੰਦਾ ਮੈਂ ਕੁਝ ਨਹੀਂ ਕਰਦਾ, ਕਹਿੰਦਾ ਮੈਂ ਜਦ ਦੇਖਿਆ ਵੀ ਬਰਸਾਤ ਜ਼ਿਆਦਾ ਹੋ ਗਈ ਝਟਪਟ ਮਾਰ ਦਿੰਦਾ।
ਕੱਖ ਪਰ ਫੇਰ ਨਿਕਲਦਾ ਝੱਟ।
ਹਾਂ, ਉਹ ਇਹ ਕਿਆ ਸੁੱਕਦਾ ਯਾਰ ਝਟਪਟ ਗੱਲ ਤੇ
ਆ ਝੱਟ ਝੱਟ ਪੱਟ ਤਾਂ ਛੱਡਦੀ ਨਹੀਂ ਯਾਰ ਕੱਖ ਨੂੰ ਥੱਪੜ ਨੂੰ।
ਰਾਉਂਡ ਅਪ ਮਾਰਦੀ ਆ ਜ਼ਿਆਦਾ, ਝਟਪਟ ਕੁਝ ਨਹੀਂ ਕਹਿੰਦੀ।
ਝੱਟ ਪੱਟ ਵੀ ਮਾਰਦੀ ਇਹਨੂੰ ਜੇ ਤੇਜ਼ ਕਰਦੇ।
ਸੁਣ ਤਾਂ ਲੈ, ਫੇਰ ਹੋਰਾ ਹੋਇਆ ਹੁੰਦਾ, ਥੋੜਾ ਮਾਰਦੇ ਬਹੁਤ ਤੇਜ਼ ਨਾ ਮਾਰ। ਤੇ ਇਹਦੇ ਕਿੱਥੇ ਜੜ ਤੱਕ ਜਾਣਾ, ਇਹ ਤਾਂ ਸੰਘਣਾ ਹੀ ਬਹੁਤ ਹੁੰਦਾ ਏ। ਉਹ ਤਾਂ ਡੌਲਾਂ ਵਾਲਾ ਤਾਂ ਫੇਰ ਵੀ ਇਹਨਾਂ ਸੰਘਣਾ ਨਹੀਂ ਹੁੰਦਾ।
ਇਹਦੀ ਕਟਾਈ ਹੁੰਦੀ ਕਰਮੀ ਦਾ ਵਿੱਚ ਡੀਲਾ ਕੱਢ ਹੁੰਦਾ ਇਹਦਾ।
ਡੀਲਾ ਕੱਢਣ ਦੀ ਲੋੜ ਹੀ ਨਹੀਂ, ਇੱਕ ਨਹੀਂ ਕਰਦੇ ਤੂੰ ਗੁਡਾਈ।
ਆਹ ਪਿਆ ਖੁਰਪਾ ਕੱਢ ਦੇ।
ਫੇਰ ਉਹੀ ਗੱਲ ਫਰੀ ਵਾਲੀ ਸਲਾਹ।
ਹਾਂ
ਫਰੀ ਸਲਾਹ ਲੈ ਨਹੀਂ ਹੁੰਦੀ ਤੇ।
ਇਹਨੇ ਤੇਤੇ ਕਢਾਉਣਾ, ਤੂੰ ਕੁਝ ਨਾ ਕਹੇ ਕਰ ਇਹਨੂੰ ਯਾਰ, ਲੋੜੇ ਨਹੀਂ, ਆਪੇ ਕੱਢੂ ਜਦੋਂ ਇਹਨੂੰ ਚੰਗਾ ਨਹੀਂ ਲੱਗੂ।
ਉਹ ਸਾਰੇ ਮੈਂ ਲਾਉਂਗਾ ਮਾਂ, ਸਾਰੇ ਮੈਂ ਹੀ।
ਸਾਰੇ ਜੇ ਲਾਉਣਾ ਉਹਨੇ ਗੁੜ ਤਾਂ ਦਿੱਤਾ, ਹਟਦਾ ਉਹ, ਦੇਖ ਤਾਂ ਲੈ ਚੱਲਦੀ ਕਹੀ।
ਇੱਕ ਥੈਲਾ ਰੋਜ਼ ਬਾਹਰ ਲੈ ਕੇ ਆਉਣ ਲੱਗਿਆ ਕੱਢ ਕੱਢ ਕੇ ਉੱਥੇ ਤੇ ਗੱਟ ਕੇ ਦਾ ਕਹਿੰਦਾ ਮੈਂ ਉੱਥੇ ਦਰਿਆ ਕੋਲ ਤੇ।
ਇੰਨਾ ਕਿਆ ਕਰਨਾ? ਅੱਛਾ ਗਟਕੇ ਦਾ
ਇਹ ਸਲਾਹ।
ਆਹੋ ਫਿਰ ਹੁਣ ਅਸੀਂ ਤਾਂ ਜਾਣੇ ਤੇ ਰਹੇ, ਸਾਨੂੰ ਲੈ ਜੀ, ਅਸੀਂ ਭਰਾ ਲਿਆਉਂਗੇ।
ਮਹਿੰਗੇ ਪੈਣੇ ਆ ਇਹ। ਕਾਹਦੇ ਪਾਉਂਦਾ ਤੂੰ ਮੈਨੂੰ ਐਂ ਦੱਸ ਕਰਮਜੀਤ ਯਾਰ, ਕਾਹਦੇ ਪਾਉਣਾ ਤੈਂ?
ਹਾਂ, ਕਾਹਦੇ ਪਰ?
ਗੱਡੀ ਪਰ ਆਉਂਦਾ?
ਮੈਂ ਸਕੂਟਰੀ ਵੀ ਹੁੰਦੀ ਮੇਰੇ ਕੋਲ ਗੱਡੀ।
ਗੱਡੀ 'ਚ ਚੁੱਪ ਕਰਕੇ ਦੋ ਥੈਲੇ ਰੱਖ ਲਿਆ, ਗੱਡੀ ਕੋਲ ਜਾਂਦੀ ਆ ਉੱਥੇ,
ਦੋ ਥੈਲੇ ਰੱਖ ਲਿਆ ਕਰੋ, ਹੋਰ ਕੀ ਆ।
ਉੱਥੇ ਨੂੰ ਉਤਰਦੇ ਨਹੀਂ ਹੈਗੇ ਆਪਾਂ ਆਪਣਾ ਉਹਦੇ ਕੋਲ ਨੂੰ, ਨਹਿਰੀ ਵਿਸ਼ਰਾਮ ਘਰ ਕੋਲ ਨੂੰ।
ਉਹ ਬਥੇਰੀ ਵਾਰ ਗਏ।
ਬੱਸ ਫਿਰ ਕਹਿੰਦਾ ਬਥੇਰੀ ਵਾਰੀ ਗਈ, ਫੇਰ ਸਲਾਹ ਮੰਗੀ ਜਾਂਦਾ।
ਸਲਾਹ ਮੰਗਦਾ ਨਹੀਂ, ਤੁਸੀਂ ਆਪੇ ਦਿੰਦੇ ਆ।
ਮੈਂ ਤਾਂ ਕਹੀ ਨਹੀਂ ਤੈਨੂੰ ਪੱਥਰ ਨੂੰ, ਇਹਨੂੰ ਨਾ ਕਹੀਂ ਅੱਜ ਦੇ ਪੱਥਰ ਨੂੰ ਬਾਈ।
ਨਾ ਨਾ ਨਾ, ਬੱਲਾ ਆ ਤਾਂ ਸਮਾਨ ਬਹੁਤ ਲਈ ਫਿਰਦੀ ਤੂੰ ਆ ਬੱਲਾ ਤੇਰੇ ਆ ਲੈ ਲੈ ਲਵਾਂ ਹੁਣ।
ਲੈ ਬਾਈ ਆ ਤਾਊ ਸਾਹਿਬ ਦਾਦੂ ਸਾਹਮਣੇ ਖੋਲ ਲਈ ਹੁਣ ਤਾਂ, ਕਰਦੇ ਢੱਕਣ ਛੇਤੀ ਬੰਦ।
ਨਾ, ਇਹਨੂੰ ਪਤਾ ਵੀ ਦਾਦੂ ਵੀ ਜੀਜੀ ਤੋਂ ਆਉਂਦਾ ਇਹਨੂੰ।
ਨਾਲੇ ਦਾਦੂ ਨੂੰ ਖੰਘ ਹੋਈ ਵੀ ਆ, ਨਾਲੇ ਕਹਿ ਦੇਣਾ ਖੰਘ ਹੋਈ ਵੀ ਆ। ਹੋ
ਸਵਾਦ ਆ ਹਨਾ।
ਚਲਿਏ ਫਿਰ।
ਚੱਲ ਚੱਲੀਏ ਯਾਰ।
ਹੋਰ ਕਿਆ ਨਵੇੜ।
ਚੋਈਏ ਮੈਂ ਤਾਂ ਦੇਖਾਂ ਗਾਇਆ ਇਹ ਥੋੜੇ ਖੱਡ ਕੇ ਪਜਾਉਣੀਆਂ ਪੈਂਦੀਆਂ ਕੋਲ।
ਕਟਰੂ ਵਾਲੀਆਂ ਵਿਆਹ।
ਕਟਰੂ ਵਾਲੇ ਦਾ ਸਾਲਾ ਕੋਈ ਕੁੱਤਾ ਕੰਮ ਹੈ।
ਆ ਛੱਡੀ ਜਾਓ ਥੱਲੇ, ਪਹਿਲਾਂ ਦੁੱਧ ਧਰਾਓ, ਫੇਰ ਬੰਡ ਵਾਲਾ ਮੌਜ ਆ, ਬੰਡ ਸੈੱਟ ਆਪਣਾ ਚੋਲਾ।
ਸੱਤ ਗੇੜੇ ਤਾਂ ਮੇਰੇ ਕਿੱਲੇ ਵਾਲੇ ਕਿਹੜੇ ਕਢਾ ਦਿੰਦੇ ਆ ਉਹ।
ਹਾਂ।
ਜੇ ਛੇ ਆਪ ਕੱਢਣ, ਸੱਤਵਾਂ ਗੇੜਾ ਮੇਰਾ ਆਲੇ ਵਾਲੇ ਕਿੱਲੇ ਦੇ।
ਖੋਲਣ ਵੇਲੇ।
ਹਾਂ, ਬੰਨਣ ਵੇਲੇ ਵੀ ਸਾਲੇ ਮੂੰਹ ਮਾਰਦੇ ਆ, ਕੱਪੜੇ ਲਪੇਟ ਦਿੰਦੇ ਨਹੀਂ।
ਕੱਪੜੇ ਤਾਂ ਲਵੇੜ, ਦੁੱਧ ਚੁੰਗ ਕੇ ਹਟਦੇ ਜਾਂ ਜ਼ਿਆਦਾ ਕੱਪੜੇ ਲਪੇਟਦੇ ਆ ਜਾਂ ਬੰਨਣੇ ਆ।
ਹਾਂ। ਹੋਰ।
ਚੱਲ ਕੋਈ ਨਹੀਂ।
ਕੋਈ ਕੰਮ ਸੌਖਾ ਨਹੀਂ, ਇੱਕ ਰੋਟੀ ਖਾਣੀ ਔਖੀ ਸੌਖੀ ਹੈ।
ਰੋਟੀ ਵੀ ਔਖੀ, ਉਹ ਵੀ ਚੱਕ ਕੇ ਪਾਉਣੀ ਪੈਂਦੀ ਆ ਹੱਥ ਗੱਲ।
ਨਾ ਨਾ, ਉਹ ਸਾਲੀ ਖਾਣੀ ਪੈਣੀ, ਭੁੱਖ ਲੱਗੀ ਵੀ ਹੁੰਦੀ ਹੈ।
ਹਾਂ, ਨਾ ਦੇਖ ਲਾ, ਸਭ ਤੋਂ ਸੌਖੀ ਤੈਨੂੰ ਦੱਸਿਆ ਤਾਂ ਹੈਗਾ, ਉਹ ਕਰੂੰ ਕਹਿ ਕੇ ਤਾਂ ਹਟੇ ਸੀ ਹੁਣ ਤੈਨੂੰ।
ਖਾਣੀ ਪੈਣੀ ਹੈ।
ਸਭ ਤੋਂ ਸੌਖੀ ਹੈ ਸਲਾਹ ਹੈ।
ਦੇ ਦੇਣੀ ਗੱਲ ਕਰੇ ਨਾ ਕਰੇ ਸਲਾਹ ਹੈ ਕਿ ਨਹੀਂ?
ਹਾਂ, ਸਭ ਤੋਂ ਸੌਖੀ ਆ ਉਹ, ਬਾਕੀ ਸਾਰੇ ਕੰਮ ਔਖੇ ਆ।
ਹਾਂ।
ਚਲੋ ਠੀਕ ਆ ਜੀ, ਬਾਕੀ ਦੇਖਦੇ ਆ ਬਾਈ ਦਾ ਹੁਣ ਬਾਜਰੇ ਦਾ ਕਿਆ ਬਣਦਾ।
ਬਾਈ ਦਾ ਬਣ ਗਿਆ, ਇਹਨਾਂ ਕੋ ਬਣਨਾ ਹੁਣ।
ਹਾਂ,
ਜੇ ਜੰਮਿਆ ਤਾਂ ਠੀਕ ਹੈ, ਨਹੀਂ ਦੁਬਾਰਾ ਸਹੀ।
ਨਹੀਂ ਦੁਬਾਰਾ ਕੱਲ ਪਰਸੋਂ ਨੂੰ ਬੀਜੀ ਬਹੁਤਾ ਲੇਟ ਨਾ ਕਰੀ, ਠੀਕ ਆ। ਚਲੋ ਠੀਕ ਆ ਜੀ, ਫਿਰ ਕੱਲ ਨੂੰ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।